ਦੇਖ ਤੇ ਜੇ ਮੈਂ ਤੈਨੂੰ ਤਾਂ ਸੱਦਿਆ ਯਾਰ, ਵੀ ਗੱਲ ਤਾਂ ਹੋਰ ਹੀ ਕੁਝ ਬਣ ਗਿਆ ਯਾਰ ਹੁਣ।
ਹਾਂ, ਕੀ ਹੁਣ ਕੀ ਹੋ ਗਿਆ?
ਉਹ ਭਰਾਵਾ ਸੁਖਪਾਲ ਨੇ ਰੌਲਾ ਪਾ ਲਿਆ।
ਉਹ ਮੈਂ ਤੈਨੂੰ ਦੱਸਾਂ ਕਿੱਕਰ ਸਿਆਂ, ਉਹਨੇ ਤਾਂ ਰੌਲਾ ਪਾਉਣਾ ਹੀ ਸੀ ਜਦੋਂ ਉਹਦੀ ਹਿੱਕ ਤੇ ਦੀਵਾ ਬਾਲਤਾ, ਹੋਰ ਉਹ ਰੌਲਾ ਨਾ ਪਾਊ ਤਾਂ ਹੋਰ ਕੀ ਕਰੂ ਉਹ?
ਆਹੀ ਗੱਲ ਤਾਂ ਮੈਂ ਸੋਚੀ ਆ ਨਾ ਵੀ ਹੁਣ ਰੌਲਾ ਤਾਂ ਪੈ ਗਿਆ, ਹੁਣ ਸਾਰੀ ਗੱਲਬਾਤ ਹੋ ਗਈ, ਪਹਿਲਾਂ ਤਾਂ ਆਪਾਂ ਚੁੱਪ ਰਹੇ ਤੇ ਹੁਣ ਉਹ ਆ ਕੇ ਘਰੇ ਆ ਕੇ ਲੜਦੀ ਆ।
ਮੈਂ ਤੈਨੂੰ ਇੱਕ ਦੱਸਾਂ, ਤੇਰਾ ਘਰ ਵਸ ਗਿਆ, ਉਹਨੂੰ ਬੋਲੀ ਜਾਣ ਦੇ, ਜਿੰਨਾ ਉਹ ਬੋਲੂਗੀ ਠੀਕ ਹੈ, ਓਨਾ ਉਹਦੀ ਆਪ ਦੀ ਉਹ ਬੇਇੱਜ਼ਤੀ ਹੈ, ਤੇਰਾ ਕੁਛ ਨਹੀਂ ਜਾਂਦਾ।
ਹੂੰ ਯਾਰ ਆਪਦੀ ਤਾਂ ਹੈ, ਪਰ ਮੈਂ ਜਵਾਕਾਂ ਨੂੰ ਵੀ ਬਹੁਤ ਪਿਆਰ ਕਰਦਾ ਹਾਂ ਤੇ ਮੈਂ ਉਹਨਾਂ ਨੂੰ ਵੀ ਨਹੀਂ ਤੋੜਨਾ ਚਾਹੁੰਦਾ ਆਪਣੇ ਨਾਲੋਂ, ਤੇ ਪਰ ਉਹ ਹੁਣ ਉਹਦੇ ਮਗਰ ਲੱਗਣਗੇ ਅਗਲੇ।
ਦੇਖ ਤੈਨੂੰ ਮੈਂ ਦੱਸਦਾ, ਤੇਰਾ ਭਤੀਜਾ ਤੇਰਾ ਰਹੂ, ਭਤੀਜ ਨੂੰ ਉਹ ਤੇਰੀ ਰਹੂ, ਉਹ ਜਿੰਨਾ ਮਰਜ਼ੀ ਲੜੀ ਜਾਵੇ ਯਾਰ, ਉਹਦਾ ਕਲੇਸ਼ਣ ਦਾ ਕੀ ਹੈ?
ਹੂੰ ਭਤੀਜ ਨੂੰ ਵੀ ਨਾਲ ਆ ਕੇ ਬਹੁਤ ਕੁਝ ਬੋਲ ਕੇ ਗਈ ਆ।
ਉਹ ਕੋਈ ਨਾ, ਕੇਰਾਂ ਜਵਾਕਾਂ ਨੂੰ ਹੁੰਦਾ ਹੀ ਹੈ ਵੀ ਸਾਡੇ ਚਾਚੇ ਨੇ ਆਹ ਕੀ ਕਰਤਾ, ਠੀਕ ਹੈ, ਸਮਾਂ ਪੈਣ ਤੇ ਸਭ ਠੀਕ ਹੋ ਜਾਊਗਾ।
ਮੈਨੂੰ ਤਾਂ ਹੁਣ ਇਹ ਡਰ ਹੈ ਕਿਤੇ ਉਹੀ ਗੱਲ, ਹੁਣ ਕੱਲ ਕਾਲਾ ਆਇਆ ਸੀਗਾ, ਉਹ ਹੁਣ ਪਿੰਡ ਜਾਊਗਾ ਤੇ ਜਾ ਕੇ ਕਿਤੇ ਹਰਪ੍ਰੀਤ ਨੂੰ ਸਾਰੀ ਗੱਲ ਜੇ ਦੱਸੂਗਾ ਤਾਂ ਫਿਰ ਉਹੀ ਗੱਲ ਵੀ ਕੁੜੀ ਨਾਲ ਤਾਂ ਮੇਰਾ ਮੋਹ ਵੀ ਬਾਹਲਾ ਗਾ।
ਹਾਂ, ਉਹ ਮੇਰੀ ਗੱਲ ਸੁਣੋ, ਜੇ ਦੱਸ ਵੀ ਦਿਓ ਠੀਕ ਹੈ, ਤੈਨੂੰ ਮੈਂ ਕਿਹਾ ਹੀ ਹੈ, ਕੇਰਾਂ ਤਾਂ ਇਹ ਦੁਰਦੜਾ ਉੱਠਦਾ ਹੀ ਹੁੰਦਾ, ਉਹ ਨੇਰੀ ਵਾਲਾ ਕੰਮ ਹੈ, ਕੇਰਾਂ ਨੇਰੀ ਆਉਂਦੀ ਹੈ ਮਗਰੋਂ ਮੁ- ਮੁੜ ਕੇ ਸੁੱਖ ਸ਼ਾਂਤੀ ਹੁੰਦੀ ਹੈ ਕਿ ਨਹੀਂ ਹੁੰਦੀ? ਉਹੀ ਗੱਲ ਇਹ ਹੈ, ਆਪੇ ਟਿਕ ਜਾਣਗੇ, ਤੂੰ ਪਰਵਾਹ ਨਾ ਕਰ। ਹੁਣ ਤਾਂ ਤੂੰ ਐਂ ਕਰ, ਤੇਰਾ ਘਰ ਵਸ ਗਿਆ ਆਪਦਾ, ਮੌਜਾਂ ਕਰ ਮੌਜਾਂ ਬਸ। ਬਥੇਰੀਆਂ ਰੁੱਖੀਆਂ ਖਾ ਲੀਆਂ ਤੂੰ, ਉਹ ਮੈਂ ਦੇਖਦੇ ਰਿਹਾ ਕਿਕਰਾ ਤੈਨੂੰ ਕਿਹੜੇ ਰੋਟ ਰੋਟੀ ਮਿਲਦੀ ਸੀ ਹੈਂ, ਮੈਥੋਂ ਤਾਂ ਤੇਰੇ ਕੰਨੀ ਦੇਖ ਕੇ ਬਰਦਾਸ਼ਤ ਵੀ ਨਹੀਂ ਹੁੰਦਾ ਸੀ।
ਉਹ ਤਾਂ ਹੀ ਤਾਂ ਤੇਰੇ ਨਾਲ ਗੱਲ ਕੀਤੀ ਸੀ ਤੇ ਜਿਆ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਯਾਰ ਐਡੀ ਗੱਲ ਬਣ ਜੂਗੀ ਤੇ ਐਡਾ ਬਖੇੜਾ ਖੜਾ ਹੋ ਜੂਗਾ। ਮੈਨੂੰ ਤਾਂ ਐ ਸੀ ਚੱਲ ਮੇਰਾ ਵੀ ਘਰ ਬਸ ਜੂ, ਮੈਂ ਇਹਦੀਆਂ ਗੱਲਾਂ 'ਚ ਬਹੁਤ ਜ਼ਿਆਦਾ ਬਰਦਾਸ਼ਤ ਕਰੀ ਬੈਠਾ ਸੀ।
ਉਹ ਮੇਰੀ ਗੱਲ ਸੁਣ, ਤੇਰਾ ਵਿਆਹ ਹੁਣ ਤੱਕ ਏਸੇ ਨੇ ਨਹੀਂ ਹੋਣ ਦਿੱਤਾ ਸੀ, ਇਹ ਤਾਂ ਮੈਂ ਇਹਨੂੰ ਪਤਾ ਹੀ ਨਹੀਂ ਲੱਗਣ ਦਿੱਤਾ, ਚੁੱਪ ਕਰਕੇ ਤੇਰਾ ਵਿਆਹ ਕਰਾਤਾ, ਨਹੀਂ ਹੁਣ ਹੋਣ ਵੀ ਨਹੀਂ ਦਿੰਦੀ ਸੀ ਇਹ, ਇਹ ਮੇਰੇ ਨਾਲ ਕੋਈ ਪਹਿਲੇ ਕਲੇਸ਼ ਪਾ ਲੈਂਦੀ।
ਉਹੀ ਤਾਂ ਗੱਲ ਆ। ਨਾ ਇਹਨੇ ਤਾਂ ਕਿੱਥੇ ਹੋਣ, ਹੂੰ ਇਹਨੇ ਤਾਂ ਕਿੱਥੇ ਹੋਣ ਦੇਣਾ ਸੀਗਾ। ਹੁਣ ਮੈਂ ਤੈਨੂੰ ਐਂ ਕਹਿੰਦਾ, ਜੇ ਕੱਲ ਨੂੰ ਬਾਈ ਚਾਂਸ ਤੈਨੂੰ ਕਿਤੇ ਮਿਲਦੇ ਆ ਤੇ ਤੈਨੂੰ ਮਿਲਣਗੇ ਤਾਂ ਹੈਗੇ, ਤੈਨੂੰ ਪੁੱਛੂਗੀ ਵੀ ਇਹ, ਤੇ ਤੈਨੂੰ ਮੁੰਡਾ ਵੀ ਬੁਲਾਊਗਾ ਤੇ ਕਹੂਗਾ ਗੱਲਬਾਤ, ਠੀਕ ਹੈ?
ਹੂੰ ਹੂੰ ਉਹ ਮੇਰੀ ਗੱਲ ਸੁਣ, ਜੇ ਤੇਰੇ ਪਿੱਛੇ ਯਾਰਾ ਮੈਨੂੰ ਦੋ ਗੱਲਾਂ ਕਹੇ ਵੀ ਜਾਣਗੇ ਨਾ, ਜੇ ਮੇਰੇ ਤੇ ਹੱਥ ਚੱਕ ਜਾਣਗੇ, ਮੈਂ ਤੇਰੇ ਪਿੱਛੇ ਉਹ ਵੀ ਸਹਿ ਲੂੰ ਬਸ।
ਹੂੰ ਹਾਂ
ਮੈਂ ਤਾਂ ਜਿਹੜੀ ਬਸ ਮੈਨੂੰ ਮੈਨੂੰ ਜਿਹੜੀ ਚੀਜ਼ ਸੀ ਨਾ, ਮੈਨੂੰ ਇਹੀ ਰਹਿੰਦਾ ਵੀ ਯਾਰ ਮੇਰੇ ਯਾਰ ਦੀ ਇੰਨੀ ਬੇਇੱਜ਼ਤੀ ਕਰਦੀ ਇਹ ਕਲੇਸ਼ਣ ਜੀ ਇਹ।
ਆਇਆ ਤਾਂ ਆਇਆ ਤਾਂ ਮੈਨੂੰ ਤੇਰੇ ਤੇ ਮਾਣ ਆ ਤੇ ਜਿਆ ਉਹੀ ਗੱਲ ਯਾਰੀ ਹੈ ਯਾਰ। ਹੂੰ ਉਹੀ ਤਾਂ ਗੱਲ ਹੈ, ਜਦੋਂ ਇੱਥੇ ਬੈਠ ਜਾਂਦੇ ਆ ਜਾਂਦੇ ਉਹਦੀ ਨਾਲ ਦੀ ਨਾਲ ਮਗਰ ਡੂੰਕੜਾ ਚੱਕ ਕੇ ਆ ਜਾਂਦੀ, ਇਹ ਕਿਉਂ ਆਇਆ, ਇਹ ਕਿਉਂ ਆਇਆ, ਇਹ ਕਿਉਂ ਆਇਆ ਹੈ।
ਤੇਰੇ ਉੱਤੇ ਯਾਦ ਹੈ ਗਲਾਸ 'ਚ ਦਾ ਪਾਣੀ ਸੀ ਨਾ, ਤੇ ਕਿਹੜੇ ਲੋਟ ਮਾਰਿਆ ਸੀ ਚਲਾ ਕੇ, ਕਿਵੇਂ ਬੋਲਦੀ ਸੀ
ਹੂੰ ਹਾਂ ਕਿੱਡੀ ਕਿੱਡੀ ਗੱਲ, ਹਾਂ ਕਿੱਡੀ ਗੱਲ ਬਣਾਈ ਹੈ ਕਿ ਤੁਸੀਂ ਦਿਨੇ ਮੂਤ ਪੀ ਜਾਂਦੇ ਹੋ, ਐ ਕਰੀ ਜਾਂਦੇ ਹੋ।
ਫਲਾਨਾ ਢਿਮਕਾ।
ਓ ਯਾਰ ਬਸ ਆ ਇਹਦੀ ਬੋਲੀ ਕਰਕੇ ਮੈਂ ਉਹ ਕਰਿਆ ਬੈਠਾ। ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਤਾਂ ਹੀ ਗੱਲ ਸਮਝਾਉਂਦਾ ਸੀ ਵੀ ਬਾਈ ਤੂੰ ਮਾੜਾ ਜਿਹਾ ਹੁਣ ਆਪਦਾ ਦੇਖ ਲਈ। ਚੱਲ ਯਾਰ ਜੇ ਮੇਰੀ ਖਾਤਰ ਸੁਣਨਾ ਪੈ ਗਿਆ।
ਉਹ ਮੈਂ ਤੈਨੂੰ ਕਹਿ ਤਾਂ ਦਿੱਤਾ ਯਾਰ, ਚਾਹੇ ਮੇਰੇ ਨਾਲ ਤਾਂ ਕੁਛ ਕਰ ਲੈਣ, ਮੈਂ ਤਾਂ ਜਿਹੜਾ ਤੇਰਾ ਕੰਮ ਕਰਨਾ ਸੀ ਉਹ ਕਰਤਾ, ਹੁਣ ਮੇਰੇ ਨਾਲ ਜਿਹੜੀ ਉਹ ਆਪੇ ਦੇਖੋ।
ਹਾਂ, ਆਪੇ ਦੇਖੀ ਜਾਓ।
ਹਾਂ ਨਾ ਉਹ ਬਸ ਚੱਲ ਕੀ ਹੁਣ ਫਲੀਆਂ ਨੂੰ ਐ, ਚੱਲ।
ਹੋਰ ਆਇਆ ਤੈਨੂੰ ਫਲੀਆਂ ਤੋੜ ਕੇ ਦਿੰਨਾ ਉੱਧਰੋਂ। ਉਹ ਆ ਜਾ ਫਲੀਆਂ ਤੋੜ ਕੇ ਆ। ਸਿੱਧਾ ਹੋ ਕੇ ਤੁਰੀ ਦੇਖੀ ਕਿਤੇ ਡਿੱਗਣਾ ਪਈ, ਤੇਰੀ ਲੱਤ ਦਾ ਵੀ ਉਹ ਹੈ ਨਾ।
ਉਹ ਨਹੀਂ ਨਹੀਂ ਨਹੀਂ,
ਹਾਂ, ਨਾਲੇ ਆ ਯਾਰ ਬੱਲਾਂ ਜੀਆਂ ਮੱਚ ਗਈਆਂ ਮੇਰੀਆਂ, ਕਦੋਂ ਆ ਜਾਂਦੇ ਤੇ ਪਤਾ ਕੀ ਹੋ ਗਿਆ ਮਾੜਾ ਦੇਖ ਤਾਂ ਸਹੀ ਤੂੰ
ਹਾਂ ਮਾੜੇ ਮੋਟੇ ਕੋਈ ਸਪਰੇਅ ਸਪਰੂ ਜੀ ਕਰ ਲੈਂਦਾ ਕੋਈ।
ਕੀਤੀ ਐ।
ਕਿੱਥੇ ਹੋ ਜੀ ਤੁਸੀਂ? ਕਿੱਥੇ ਹੋ?
ਕੀ ਗੱਲ ਹੋ ਗਈ?
ਛੇਤੀ ਆਓ,
ਕੀ ਹੋ ਗਿਆ?
ਹੁਣ ਮੇਰੇ ਨਾਲ ਲੜੀ ਜਾਂਦੀ ਆ ਬਹੁਤ ਜ਼ਿਆਦਾ।
ਕੌਣ ਲੜੀ ਜਾਂਦੀ ਤੇਰੇ ਨਾਲ?
ਸੁਖਪਾਲ
ਸੁਖਪਾਲ ਤੈਨੂੰ ਕੀ ਆਂਦੀ ਹੈਗੀ?
ਬਹੁਤ ਲੜੀ ਜਾਂਦੀ ਆ, ਕਲੇਸ਼ ਕਰੀ ਜਾਂਦੀ ਆ। ਛੇਤੀ ਚਲੋ, ਉਹ ਤਾਂ ਘਰੇ ਆਈ ਬੈਠੀ ਆ।
ਓਏ
ਉਹੀ ਗੱਲ ਹੋ ਗਈ ਸੁਖਪਾਲ ਦੀ।
ਓਏ ਉਹਨੇ ਤਾਂ ਇਹੀ ਕੁਛ ਕਰਨਾ ਹੀ ਸੀ, ਉਹਨੂੰ ਕਿੱਥੇ ਜਰਾਂਦ ਹੁੰਦੀ ਐ।
ਚੱਲ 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 ਚੱਲੀ ਆ ਜਾ, ਤੇ ਨਾਲ ਹੀ ਆ ਜਾ ਯਾਰ।
ਚੱਲ ਯਾਰ
ਆ ਜਾ ਆ ਜਾ ਚੌਰਿਆ, ਤੈਨੂੰ ਡਿੱਕੀ ਜਾਨੀ ਐ, ਐਣ ਦਾ ਖਸਮ ਨਾ ਹੋਵੇ ਤਾਂ। ਨਾ ਪਹਿਲਾਂ ਤਾਂ ਤੈਨੂੰ ਲਵਾਂ।
ਨਾ ਕੀ ਟਿੱਕੀ ਜਾਂਦੀ ਆ? ਮੇਰੀ ਮੇਰੀ ਗੱਲ ਸੁਣ, ਮਾਰੀ ਮੁਰੀ ਨਾ ਮਾਰੂ ਸਾਰਾ ਬਾਪ ਜਾਨ, ਮੈਂ ਨਾਸਾਂ ਤੇ ਮੁੱਕੀ ਮਾਰਾਂ, ਮੈਂ ਬੱਖਲ ਫੇਰ ਮੇਰੀ ਗੱਲ ਸੁਣ,
ਹਾਂ, ਤੂੰ ਬਾਜਾ ਨਾ ਮਾਰੇਗਾ। ਹਾਂ, ਕਿਵੇਂ ਮਾਰੇਗਾ ਮੁੱਕੀ? ਮੈਨੂੰ ਕਿਹੜਾ ਮੁੱਕੀ ਮਾਰੇਗਾ ਹੈ?
ਉਹ ਤੁਸੀਂ ਇੱਕ ਮਿੰਟ ਠੰਡੇ ਮਤੇ ਨਾਲ,
ਮਾਰੇ ਨਾ ਮੁੱਕੀ
ਬਾਜਾ ਤੂੰ, ਬਾਜਾ ਟੇਕੇ, ਇਹ ਤੇਰੀ ਅੱਗ ਪਾਈ ਹੋਈ ਐ ਸਾਰੀ ਕੰਜਰਾ।
ਉਹ ਮੈਂ ਕਾਹਦੀ ਅੱਗ ਪਾਈ ਐ? ਉਹ ਵਿਚਾਰੇ ਦਾ
ਆ ਫਾੜੇ ਦੇ ਤੂੰ ਤੂੰ ਛੱਡ ਦੇ, ਮੈਂ ਮਾਰੂ ਮੇਰੇ ਹੀ ਲੱਤ ਠੀਕ ਹੈ ਮਾਰੂ ਪਾ।
ਕਿਵੇਂ ਮਾਰੇਗਾ?
ਚੱਲ ਤੂੰ ਸੱਟ ਦੂਦਾ ਹੀ ਨਾਲੇ ਹੋਰ
ਹਾਂ, ਕਰਦਾ ਕੀ ਹੈ ਕੰਜਰ? ਕੰਜਰ ਨੂੰ ਸ਼ਰਮ ਨਹੀਂ ਆਉਂਦੀ, ਮਰ ਜਾ ਚੱਪਲ ਕੇ ਲੱਤ ਲਵਾ ਕੇ।
ਸ਼ਰਮ ਨਹੀਂ ਆਉਂਦੀ ਤੈਨੂੰ? ਸ਼ਰਮ ਆਉਂਦੀ ਆ?
ਆਹੋ
ਨਾ ਮੈਨੂੰ ਸ਼ਰਮ ਚਾਹੀਦੀ ਸੀ, ਐਡਾ ਮੇਰਾ ਰੱਖ ਰੱਖਿਆ ਸੀ ਕੋਲੇ।
ਮੈਂ ਤੇਰਾ ਉਹ ਹੋ ਜਾਏ ਕਰ ਤੇਰਾ ਬਾਈਆ ਬੇੜਾ ਮੈਂ ਤਾਂ ਕਹਿੰਦੀ ਤੂੰ ਮਰ ਜਾ, ਮੈਂ ਤਾਂ ਕਹਿੰਦੀ ਤੂੰ ਆਈ ਕਾ ਪਿੱਟ ਲਾ ਤੈਨੂੰ ਕੰਜਰਾ।
ਕਿਉਂ ਮੇਰਾ
ਉਹ ਤੂੰ ਆਈ ਕਿਉਂ ਸਾਡੇ ਘਰੇ?
ਹਾਂ,
ਤੂੰ ਆਈ ਕਿਉਂ ਆ? ਤੂੰ ਲੈਣ ਕੀ ਆਈ ਮੈਨੂੰ ਐਂ ਦੱਸ ਪਹਿਲਾਂ।
ਜਾ ਲੈਣ ਆਵਾਂ ਨਾ, ਤੂੰ ਮੈਨੂੰ ਹਟਾ ਦੇਗਾ। ਪਹਿਲਾਂ ਤਾਂ ਆਹ ਦੇਖ, ਆਹ ਵਸ਼ਾਈ ਬੈਠੀ ਸੀ, ਕੀ ਮਤਲਬ ਹੈ ਕੰਜਰੀ ਦਾ? ਹੈ ਮੈਂ ਚੌੜੀ ਹੋ ਕੇ ਆਇਆ ਬੈਠੀ ਸੀ, ਪੇਕਿਆਂ ਤੋਂ ਲਿਆਈ ਸੀ ਤੂੰ।
ਉਹ ਗੱਲ ਸੁਣ ਲੈ, ਉਹ ਵਿਆਹ ਕੇ ਲੈ ਕੇ ਆਇਆ, ਉਹ ਤਾਂ ਅਗਲੀ ਵਿਛਾਊਗੀ ਵੀ ਬੈਠੂਗੀ ਵੀ।
ਹਾਂ, ਮੈਂ ਤੂੰ ਟਿਕ ਜਾ, ਟਿਕ ਜਾ, ਤੂੰ ਟਿਕ ਜਾ। ਜੇ ਮੇਰੇ ਪੁੱਤ ਦੇ ਹੱਥ ਚੜ ਗਿਆ ਨਾ, ਤੂੰ ਦੇਖੀ, ਆ ਇੱਕ ਤਾਂ ਲੱਤ ਲੰਗੜੀ ਹੈ, ਦੂਜੀ ਵੀ ਵੱਢੂ ਤੇਰੀ। ਹਾਂ,
ਉਹ ਤੂੰ ਬਸ ਰਹਿਣ ਦੇ, ਰਹਿਣ ਦੇ ਤੂੰ ਵੱਡੂ ਲੱਤ ਮੇਰੀ।
ਉਹ ਮੇਰੀ ਗੱਲ ਸੁਣ ਤੇਜਾ, ਤੂੰ ਇਹਦੇ ਮੂੰਹ ਕਿਉਂ ਲੱਗੀ ਜਾਂਦਾ ਯਾਰ?
ਤੂੰ ਇਹ ਭੁੱਲ ਜਾ ਕਿਹੜੀਆਂ ਗੱਲਾਂ 'ਚ ਫਿਰਦਾ।
ਹੈ
ਤੇ ਕੰਜਰ ਨਾ ਹੋਵੇ ਤਾਂ ਸ਼ਰਮ ਹੀ ਨਹੀਂ ਮੰਨਦਾ, ਕਹਿੰਦਾ ਇਹਦੇ ਮੂੰਹ ਕਿਉਂ ਲੱਗੀ ਜਾਂਦਾ ਹੈ?
ਉਹ ਤੂੰ ਆ ਬਲੇ ਤੇਰੇ ਮੂਹਰੇ ਹੱਥ ਉਹ ਪਿਆ ਗੇਟ ਤੇ ਬਾਹਰ ਨਿਕਲ ਜਾ ਇੱਥੋਂ, ਮੈਂ ਦੱਸਾਂ
ਮੈਂ ਮੈਂ ਤਾਂ ਕੀ ਲੈਣ ਆਉਣਾ ਕੰਜਰ ਦੇ। ਆ ਗੱਲ ਸੁਣ ਲੈ, ਆਈ ਨਾ ਆ ਕੰਜਰੀਏ ਜਿਹੜੀ ਝਾਕਦੇ ਨਾ ਅੰਡੇ ਕੱਢ ਕੱਢ, ਤੈਨੂੰ ਇੱਥੇ ਰਹਿਣ ਨਹੀਂ ਦਿੰਦੀ, ਰਹਿਣ ਨਹੀਂ ਦਿੰਦੀ ਹਰਾਮ ਜਾਦੀਏ, ਨਿਕਲ ਜਾ ਉੱਧਰ ਹੀ ਏ।
ਫਿਰ ਇੱਥੇ ਆਈ ਕੀ ਕਰਨ ਸੀ? ਇਹ ਤੈਨੂੰ ਦੱਸ ਜਾਂਦੀ ਆ।
ਹਾਂ, ਇਹ ਅੱਗ ਤੇਰੀ ਪਵਾਈ ਐ ਜਿੰਨੀ ਹੈਗੀ ਆ।
ਨਿਕਲ ਗਿਆ, ਨਿਕਲ ਗਿਆ। ਆ ਜਾ ਆ ਜਾ ਆ, ਨਿਕਲ ਇੱਥੋਂ, ਨਿਕਲ ਨਿਕਲ ਇੱਥੋਂ।
ਹਾਂ ਹਾਂ, ਮੈਂ ਤਾਂ ਨਿਕਲੂਗੀ, ਨਿਕਲੂਗੀ ਮੈਂ ਤਾਂ।
ਹਾਂ,
ਮੈਂ ਕੰਜਰਾ ਤੂੰ ਜਾ ਰੱਖ, ਉਹ ਦੇਖੀ ਕੰਜਰ ਦੇਖਦੇ।
ਇਹਨੂੰ ਇਹਨੂੰ ਕਿਉਂ ਕਰਦੀ ਆ ਤੂੰ? ਇਹਨੂੰ ਦੱਸ ਕਿਉਂ ਮਾਰਦੀ ਆ ਇਹਨੂੰ?
ਹਾਂ, ਮਾਰੂਗੀ ਨਾ ਹਜੇ ਤੂੰ ਮਾਰਿਆ ਨਾ ਕਰ।
ਮਾਰੂਗੀ ਮੈਂ ਨਾਸਾਂ ਦੇ ਮਾਰੂ ਕਿ ਤੂੰ ਆ ਬੋਲਦੀ ਲਾ ਹੱਥ।
ਹਾਂ, ਮਾਰ ਲਾ ਲਾ ਹੱਥ, ਆ ਜਾ ਲਾ ਠੀਕ ਮੈਂ ਤਾਂ।
ਉਹ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਇਹ ਤਾਂ ਹੀ ਭਲਾ ਮਾਨਸ ਹੈ ਜਿਹੜਾ ਹੁਣ ਤੱਕ ਤੇਰੇ ਝੱਲਦਾ ਆਇਆ। ਜੇ ਕੋਈ ਹੋਰ ਹੁੰਦਾ ਨਾ ਤਿੰਨ ਮਾਰਦਾ ਤੇਰੇ ਜੱਟਾਂ ਤੇ।
ਤੂੰ ਕੀ ਕਰ ਦੇਗਾ? ਉੱਥੇ ਕੀ ਕਰ ਦੇਗਾ?
ਹਾਂ ਕੀ ਕਰ ਦੇਗਾ?
ਫੇਰ ਉਹੀ ਗੱਲ, ਫੇਰ ਉਹੀ ਗੱਲ।
ਕਰ ਕੀ ਦੇਵੇਗਾ ਤੂੰ?
ਕਰ ਕੀ ਜਾਏਗਾ?
ਓਏ, ਮੈਂ ਨਾ ਮੇਰੇ ਪੁੱਤ ਨੂੰ ਦੱਸਦੀ ਆ ਜਾ ਕੇ, ਦੇਖੀ ਅੱਜ ਬੋਲ ਕੀ ਬੰਦ ਹੋ ਜੂ ਤੇਰੀ, ਤੇਰੀ ਬੋਲ ਕੀ ਬੰਦ।
ਤੂੰ ਨਹੀਂ, ਮੈਂ ਦੱਸੂਗਾ, ਮੈਂ ਤੈਨੂੰ
ਓਏ ਕੋਈ ਗੱਲ ਨਹੀਂ,
ਜਿਹੜਾ ਤੂੰ ਚਾਰ ਪੀਆਂ ਪਿੱਛੇ, ਚਾਰ ਪੀਆਂ ਤੇ ਸਾਡੇ ਘਰ ਚ ਅੱਗ ਪਾਤੀ, ਚਾਰ ਪੀਆਂ ਪਿੱਛੇ।
ਮੈਂ
ਪਾਤੀ ਆ ਕੇ
ਹਾਂ, ਦੇਖੀ ਜਾਈ ਤੇਰੇ ਨਾਲ ਕੀ ਹੁੰਦਾ ਹੈ।
ਮੇਰੀ ਗੱਲ ਸੁਣ ਲੈ, ਮੈਂ ਨਹੀਂ, ਓਏ ਮੈਂ ਨਹੀਂ ਚਾਰ ਰੁਪਇਆ ਪਿੱਛੇ ਤੂੰ ਸਾਰਾ ਕੁਛ ਇਹਨੂੰ ਐਸ ਵਾਰ ਰੱਖ ਰੱਖਿਆ ਸੀ। ਤੂੰ ਇਹਦੇ ਸੱਤ ਕਿੱਲਿਆਂ ਤੇ ਐਸ਼ ਕਰਦੀ, ਸੱਤ ਕਿੱਲਿਆਂ ਤੇ।
ਉਹ ਮੇਰੀ ਮੇਰੀ ਗੱਲ ਸੁਣ।
ਵੇ ਤੇਰਾ ਬਹਿ ਜਾ ਬੇੜਾ, ਮੈਂ ਤਾਂ ਕਹਿੰਦੀ ਆ ਤੂੰ ਮਰ ਜੇ ਵੇ ਮੇਰਾ ਦਿਓ ਸੀ, ਉਹ ਮੇਰੇ ਘਰੇ ਰਹਿੰਦਾ ਸੀ, ਤੇਰੇ ਘਰੇ ਰਹਿੰਦਾ ਸੀ, ਤੇਰੀ ਤੀਵੀਂ ਕੋਲ ਜਾ ਕੇ ਰਹਿੰਦਾ ਸੀ।
ਹਾਂ ਤੇ ਓਏ ਓਏ ਗੱਲ ਸੁਣ ਲੈ ਮੇਰੀ, ਜੇ ਓਏ
ਹਾਂ, ਬੋਲੂਗੀ ਮੈਂ ਤਾਂ ਨਹੀਂ
ਉਹ ਬਾਹਰ ਨਾ ਬੋਲ, ਮੈਂ ਤੈਨੂੰ ਦੱਸਾਂ ਗੱਲ।
ਪਹਿਲਾਂ ਮੇਰੀ ਗੱਲ ਸੁਣ ਲੈ, ਜੇ ਤੇਰਾ ਦਿਓ ਸੀ ਨਾ ਉਹਨੂੰ ਬਰਾਬਰ ਦਾ ਕਰ ਰਿਹਾ ਸੀ ਤੂੰ,
ਬੋਲੂ।
ਹਾਂ,
ਸੱਤ ਕਿੱਲੇ ਆਉਂਦੇ ਅਗਲੇ ਨੂੰ।
ਅੱਛਾ, ਆਹੀ ਤਾਂ ਅੱਗ ਲਾਈ ਐ ਤੂੰ ਸਾਰੀ, ਆ ਤੇਰੀ ਅੱਗ ਲਾਈ ਐ।
ਪਰ ਤੇਰੀ ਨਹੀਂ, ਪਰ
ਕੋਈ ਨਾ, ਤੂੰ ਬਚਦਾ ਨਹੀਂ, ਤੂੰ ਜਾ ਦੇਖੀ,
ਤੂੰ ਜਾ
ਉਹ ਤੇਰੀ ਨੀਤ ਫਰਕ
ਤੇਰਾ ਖੁੱਦੀ ਦੇਖੀ।
ਜਾ ਜਾ, ਤੂੰ ਜਾ
ਹਾਂ,
ਸੀ, ਤੇਰੀ
ਜਾ,
ਨਾਲੇ ਕੰਜਰ ਦਾ ਤੂੰ ਦੇਖੀ, ਐ ਤਾਂ
ਨੀਤ ਫਰਕ ਸੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤੂੰ ਖੜਨ ਜੋਗਨ ਕਰਦੀ ਆ, ਵਗ ਜਾ।
ਤੈਨੂੰ ਫੜ ਨਹੀਂ ਆਉਂਦੀ ਨਹੀਂ ਛੱਡਦੀ ਤੈਨੂੰ ਜੀ ਨਾ ਹੋਵੇ ਤਾਂ।
ਉਹ ਕਿੱਕਰਾ ਯਾਰ, ਤੇਰਾ ਅੱਜ ਵਧੀਆ ਤੂੰ ਤੂੰ ਆਪਦਾ ਮੂਡ ਨਾ ਖਰਾਬ ਕਰ।
ਮੂਡ ਨਾ ਖਰਾਬ ਕਰ ਨਾਲ।
ਇਹਨਾਂ ਦਾ ਤਾਂ ਕੰਮ ਇਹਦਾ, ਤੇਰਾ ਘਰ ਵਸਦਾ ਦੇਖ ਕੇ ਨਾ ਉਹ ਤਾਂ ਜਰਿਆ ਨਹੀਂ ਗਿਆ।
ਚੱਲ ਬੰਦਾ ਜਰਿਆ ਨਹੀਂ ਗਿਆ। ਤੂੰ ਗੱਲਾਂ ਦੇਖ ਕਿਵੇਂ ਕਰਦੀ ਹੈ ਯਾਰ।
ਇਹ ਤਾਂ ਯਾਰ ਕਮਾਲ ਹੋ ਗਈ, ਇਹ ਤਾਂ ਬਸ ਉਹ ਹੋ ਗਿਆ ਵੀ ਜਿਹੜੇ ਸੱਤ ਕਿੱਲੇ ਤੇਰੀ ਕਮਾਈ ਖਾਂਦੀ ਸੀ ਉਹ ਵੀ ਬੰਦ ਹੋ ਜੂ।
ਬਚ ਮਚੇਵਾ ਹੋਇਆ ਪਿਆ, ਮਚੇਵਾ ਹੋਇਆ ਪਿਆ ਐਸੇ ਗੱਲ ਦਾ।
ਹਾਂ ਬਸ ਇਸੇ ਗੱਲ ਦੀ ਕਰਨੀ ਹੈ।
ਮਰ ਜਦੋਂ ਦੀ ਆਈ ਉਹ ਤਿੰਨ ਵਾਰੀ ਆ ਗਈ ਯਾਰ, ਤਿੰਨ ਵਾਰੀ ਆ ਗਈ ਇਹ। ਮੈਂ ਮਾੜਾ ਜਿਹਾ ਬਾਹਰ ਨਹੀਂ ਜਾਂਦਾ, ਨਾਲ ਦੀ ਨਾਲ ਆ ਕੇ ਇਹਨੂੰ ਮਗਰੋਂ ਕੁੱਟਣ ਨੂੰ ਪੈ ਜਾਂਦੀ ਆ ਵੀ।
ਹੁਣ ਤੂੰ ਦੇਖ ਲੈ ਨਾ, ਜਿਹੜੀਆਂ ਮੈਂ ਤੈਨੂੰ ਪਹਿਲਾਂ ਗੱਲਾਂ ਕਹਿੰਦਾ ਹੁੰਦਾ ਸੀ, ਦੇਖ ਲੈ ਨਾ ਹੁਣ ਤੂੰ ਵੀ ਇਹ ਕੋਈ ਰਾਜੀ ਨਹੀਂ ਹੁੰਦਾ, ਸ਼ਰੀਕ ਸ਼ਰੀਕ ਹੀ ਹੁੰਦਾ।
ਹਾਂ ਹਾਂ, ਦੇਖ ਲੈ। ਹੂੰ ਮੈਂ ਹੁਣ ਅੱਜ ਤਾਂ ਤੈਨੂੰ ਗੱਲ ਕਹੀ ਜਾਂਦਾ ਸੀਗਾ, ਮੈਂ ਕਿਹਾ ਯਾਰ ਜਦੋਂ ਮੈਂ ਬਾਹਰ ਨਿਕਲਦਾ ਉਹਦੀ ਐਸੇ ਨੂੰ ਆ ਕੇ ਜੀਤੋ ਨੂੰ ਮਗਰ ਪੈ ਜਾਂਦੀ, ਜੀਤੋ ਦੇ ਮਗਰ ਪੈ ਜਾਂਦੀ ਆ ਉਹ ਆ ਕੇ।
ਇਹਨੂੰ ਤੂੰ ਮਾੜਾ ਜਿਹਾ ਕਹਿ ਦੇ ਕਿ ਪਰਵਾਹ ਨਹੀਂ ਕਰਨੀ, ਪੈ ਜਾ ਕਰ ਮਗਰ ਕਹਿ, ਉਹ ਕੋਈ ਬਾਹਲੀ ਬੋਲਣ ਜਾਣਦੀ ਆ ਉਹ।
ਹਾਂ ਹਾਂ, ਉਹੀ ਤਾਂ ਗੱਲ ਆ ਯਾਰ। ਤੂੰ ਦੇਖ ਲੈ ਕਿ ਬੰਦਿਆਂ ਵਾਲੀ ਹੈ ਗੱਲ, ਤੇਰੇ ਹੱਥ ਗਲ ਚ ਹੱਥ ਪਾ ਲਿਆ, ਮੇਰੇ ਗਲ ਚ ਤੇ ਇਹਦਾ ਹੱਥ ਵੀ ਬੜਾ ਖੁੱਲਿਆ ਗਿਆ ਹੈ।
ਹੋਰ ਜ਼ਿਆਦਾ ਇਹ ਤਾਂ ਜਿਵੇਂ ਯਾਰ ਜਿਵੇਂ ਕੋਈ ਤਕੜੀ ਉਹ ਹੁੰਦੀ ਆ ਵੀ ਬਸ।
ਹਾਂ, ਇਹ ਤਾਂ ਮੈਂਟਲ ਹੋਈ ਪਈ ਆ ਹੁਣ, ਮੈਂ ਤੈਨੂੰ ਦੱਸਾਂ ਗੱਲ।
ਉਹ ਮੈਂਟਲ ਤਾਂ ਹੋਣਾ ਹੀ ਹੈ,
ਉਹ ਮੈਂ ਕਹਿੰਦਾ ਜਵਾਕਾਂ ਨੂੰ ਕਿਉਂ ਦੱਸਣਾ ਇਹਦੇ ਨਾ ਉਹ ਕਰਾਂ ਕਿਤੇ, ਪਰ ਉਹ ਵੀ ਇਹਦੇ ਮਗਰ ਹੀ ਲੱਗਦਾ।
ਉਹ ਮੈਂਟਲ ਦਾ ਹੋਣਾ ਹੀ ਹੈ, ਤੇਰਾ ਘਰ ਵਸ ਗਿਆ ਬਈ। ਮੇਰੇ ਤਾਂ ਇਹ ਤਾਂ ਮਗਰ ਪੈਂਦੀ ਆ ਵੀ ਮੈਂ ਤੇਰਾ ਘਰ ਵਸਦਾ ਕਰਤਾ।
ਘਰ ਵਸਾਤਾ, ਘਰ ਵਸਦਾ ਕਰਤਾ ਗੱਲ ਤਾਂ।
ਹਾਂ ਮੈਂ ਤੈਨੂੰ ਬਰਾਬਰ ਦਾ ਕਰਤਾ ਨਾ, ਇਹਨੂੰ ਐ ਸੀ ਵੀ ਸਾਰੀ ਉਮਰ ਮੇਰਾ ਇੱਥੇ ਗੋਹਾ ਕੂੜਾ ਕਰੀ ਜਾਵੇ, ਹੋਰ ਇਹਨੂੰ ਕੀ ਸੀ।
ਹਾਂ, ਉਹੀ ਤਾਂ ਗੱਲ ਆ ਯਾਰ। ਮੈਂ ਤਾਂ ਪਤਾ ਨਹੀਂ ਮੈਂ ਵਿਆਹ ਕੀ ਕਰਾ ਲਿਆ, ਅਜ਼ਾਬ ਚ ਹੀ ਫਸ ਕੇ ਬੈਠ ਗਿਆ ਥਾ ਮੈਂ ਤਾਂ।
ਓਏ ਬਸ ਬਾਈ ਤੈਨੂੰ ਮੈਂ ਦੱਸਾਂ, ਹੁਣ ਤੂੰ ਆਪਦੀ ਕਮਾਈ ਰੱਖੀ ਸਾਂਭ ਕੇ, ਪਤਾ ਤਾਂ ਇਹਨਾਂ ਨੂੰ ਫੇਰ ਲੱਗੂ ਜਿਹੜੀਆਂ ਪਹਿਲਾਂ ਹਿੱਸਾ ਕਰੀਆਂ ਇਹਨਾਂ ਨੇ।
ਉਹ ਯਾਰ ਤਾਂ ਗੱਲ ਨੂੰ ਮੈਂ ਮੈਂ ਰੋਣਾ ਗਾ ਵੀ ਮੈਨੂੰ ਸਮਝ ਨਹੀਂ ਲੱਗਦੀ ਵੀ ਯਾਰ ਪਤਾ ਨਹੀਂ ਹੁਣ ਮੈਂ ਪਤਾ ਨਹੀਂ ਮੇਰਾ ਕੀ ਬਣੂਗਾ ਯਾਰ।
ਮੇਰੀ ਗੱਲ ਸੁਣ ਕਿੱਕਰਾ, ਮੈਂ ਪਹਿਲਾਂ ਵੀ ਜਦੋਂ ਤੇਰੇ ਕੋਲੇ ਆਇਆ ਤੈਨੂੰ ਨਾਲ ਦੀ ਰੋਟੀ ਫੜਾਈ ਸੀ ਕਦੇ ਨੇ?
ਆਹ ਇਹ ਰੋਟੀ ਫੜਾਉਂਦੀ ਸੀ
ਜਵਾਕਾਂ ਦੇ ਨਾਲ ਦੀ ਰੋਟੀ ਤੈਨੂੰ ਕਦੇ ਫੜਾਈ ਸੀ?
ਨਾ, ਫੜਾਉਂਦੀ ਸੀ ਰੋਟੀ।
ਮੈਂ ਦੇਖਿਆ ਉਦੋਂ ਤੂੰ ਗੰਢੇ ਨਾਲ ਰੋਟੀ ਖਾਈ ਜਾਂਦਾ ਸੀ, ਹਜੇ ਇਹ ਬੋਲਦੀ ਹੈ ਚੜ ਚੜ ਕੇ।
ਮੈਂ ਚੀਜ਼ ਮੰਗ ਲੈਂਦਾ ਮੌਤ ਪੈ ਜਾਂਦੀ। ਦੋ ਵਾਰੀ ਚਾਹ ਵੱਧ ਮੰਗ ਲਈ, ਅੱਜ ਤੂੰ ਦੋ ਵਾਰੀ ਚਾਹ ਪੀ ਗਿਆ, ਅੱਜ ਤੂੰ ਐਂ ਕਰ ਗਿਆ ਵੀ ਮੈਂ ਤਿੰਨ ਗਾਵਾਂ ਲਿਆ ਕੇ ਰੱਖੀਆਂ ਘਰੇ ਬੰਨੀਆਂ ਗਈਆਂ।
ਉਹਨਾਂ ਦੀ ਕਦੇ ਧਾਰ ਕੱਢੀ ਨੇ?
ਆ।
ਹੁਣ ਕਿੱਕਰਾ, ਜਿਹੜੀਆਂ ਤੂੰ ਤਿੰਨ ਗਾਈਆਂ ਕਹੀ ਜਾਂਦਾ, ਉਹਨਾਂ ਨੇ ਕਦੇ ਗਲਾਸ ਦੁੱਧ ਦਾ ਦਿੱਤਾ ਤੈਨੂੰ ਤਿੰਨ ਗਾਈਆਂ ਦੁੱਧ ਦਾ?
ਆ ਮੈਨੂੰ ਦਿੰਦੀ ਹੈ ਗਲਾਸ ਦੁੱਧ ਦਾ ਇਹ। ਮੈਂ ਤਾਂ ਤਰਸਾ ਰੱਖਿਆ ਹਰ ਚੀਜ਼ ਤੋਂ, ਕੋਈ ਚੀਜ਼ ਲਿਆ ਦੇ, ਪੈਸਾ ਟਕਾ ਲਿਆ ਦੇ, ਫੜ ਕੇ ਲੈ ਜੂਗੀ ਬਸ ਅੰਦਰ। ਮੁੜ ਕੇ ਤਾਂ ਮੈਂ ਮੁੜ ਕੇ ਮਾਂ ਦੀ ਤੇ ਤੂੰ ਦਸ ਰੁਪਏ ਮੰਗ ਕੇ ਦਿਖਾ ਦੇ।
ਉਹ ਫਿਰ ਗੱਲ ਤਾਂ ਉਹੀ ਹੈ, ਦੇਖ ਆਪਣੀ ਪੁਰਾਣੀ ਯਾਰੀ ਸੀ ਭਰਾਵਾ, ਮੈਥੋਂ ਤਾਂ ਜਰਿਆ ਨਹੀਂ ਗਿਆ।
ਹਾਂ
ਮੈਂ ਜਿੰਨੇ ਵਾਰੀ ਵੀ ਆਇਆ ਮੈਂ ਤੇਰੀ ਦੁਰਦਸ਼ਾ ਹੀ ਦੇਖੀ ਹੈ।
ਤੂੰ ਤਾਂ ਬਾਈ ਯਾਰੀ ਪਗਾਤੀ, ਤੂੰ ਤਾਂ ਯਾਰੀ ਪਗਾਈ ਹੈ ਬਾਈ, ਤੇਰੇ ਨਾਲ ਤਾਂ ਕੋਈ ਕਿਸੇ ਗੱਲ ਦਾ ਗੁੱਸਾ ਹੀ ਨਹੀਂ ਹੈਗਾ, ਠੀਕ ਹੈ ਨਾ?
ਹਾਂ, ਉਹ ਮੇਰੇ ਤਾਂ ਐਵੇਂ ਮਗਰ ਪੈਂਦੀ ਹੈ, ਲੈ ਦੱਸ।
ਹਾਂ ਉਹ ਗੱਲ ਐ ਨਾ ਵੀ ਆਹ ਸਾਰਾ ਕੀਤਾ ਹੀ ਤੂੰ ਐ, ਹੁਣ ਮੱਚਦੀ ਐ ਇਸ ਗੱਲ ਤੇ ਵੀ ਇਹਨੇ ਵਸਾ ਕਿਉਂ ਦਿੱਤਾ, ਵੀ ਅਸੀਂ ਤਾਂ ਉਜਾੜ ਕੇ ਰੱਖਿਆ ਸੀ ਹੁਣ ਤੱਕ।
ਉਹ ਫਿਰ ਜੇ ਇਹਦਾ ਮਨ ਖੁਸ਼ ਹੁੰਦਾ ਨਾ ਤੇਰਾ ਵਿਆਹ ਹੋਏ ਤੋਂ, ਫਿਰ ਤੈਨੇ ਸਮਾਂ ਮੈਨੂੰ ਐਂ ਕਹਿਣਾ ਸੀ ਵੀ ਤੇਜਿਆ ਭਾਈ ਤੂੰ ਵਧੀਆ ਕਿਰਾ, ਮੇਰੇ ਦਿਓਰ ਦਾ ਘਰ ਵਸਾਤਾ।
ਹਾਂ ਉਹੀ ਤਾਂ।
ਇਹ ਤਾਂ ਸਮਾਂ ਉਲਟਾ ਪੈਂਦੀ ਆ ਗੱਲ ਨੂੰ ਯਾਰ, ਇਹੋ ਜਿਹਾ ਕੰਮ।
ਹਾਂ ਬਸ ਬਈ ਯਾਰ ਪੁੱਛ ਹੀ ਨਾ, ਇਹਦਾ ਤਾਂ ਆਹੀ ਹਾਲ ਆ ਮਾੜਾ।
ਚੱਲ ਹੁਣ ਤੂੰ ਐਂ ਕਰ, ਮੈਨੂੰ ਹੁਣ ਜਾਣ ਦੇ, ਇਹਦਾ ਐ ਨਹੀਂ ਪਤਾ ਕਲੇਸ਼ਣ ਦਾ ਫੇਰ ਮੁੜਿਆ ਹੋਵੇ।
ਬਾਈ ਉਹ ਚਾਹ ਪੀ ਜਾਂਦਾ ਯਾਰ, ਉਹ ਜੀਤੋ ਚਾਹ ਕਰ ਲਾ ਹੈ।
ਉਹ ਬਸ ਨਹੀਂ, ਮੇਰੀ ਗੱਲ ਸੁਣ, ਉਹ ਚਾਹ ਤਾਂ ਇਹ ਨਹੀਂ ਪਿਆਤੀ ਵਾਧੂ, ਹੋਰ ਕਿੰਨੀ ਕੁ ਚਾਹ ਪੀਊਂ ਮੈਂ? ਉਹ ਨਹੀਂ ਬਾਈ, ਬਸ ਕਰੋ ਚਾਹ ਤੁਸੀਂ, ਚੱਲ ਮੈਂ ਚੱਲਦਾ ਚੰਗਾ। ਬਸ ਹੁਣ ਤੂੰ ਨਾ ਜਿਵੇਂ ਮੈਂ ਤੈਨੂੰ ਸਮਝਾਇਆ ਉਵੇਂ ਰਹੀਂ, ਠੀਕ ਹੈ?
ਕੋਈ ਗੱਲ ਨਹੀਂ ਹੁਣ ਤੂੰ ਐਂ ਹਾਂ
ਇਹਦੀ ਪਰਵਾਹ ਨਾ ਕਰੀ, ਠੀਕ ਹੈ?
ਚਾਹ ਤਾਂ ਧਰਤੀ ਸੀ ਮੈਂ।
ਉਹ ਉਹ ਬਸ ਹੁਣ ਮੈਂ ਐਵੇਂ ਜੇ ਫਿਰ ਕਲੇਸ਼ਣ ਆ ਗਈ ਫੇਰ ਪੰਗਾ ਪਊਗਾ।
ਚਾਹ ਤਾਂ ਬਣੀ ਪਈ ਸੀ ਹੁਣ, ਚੱਲ ਕੋਈ ਗੱਲ ਨਹੀਂ, ਦੇਖ ਲੈ ਲੈ ਹਨਾ, ਇਹਦੇ ਵੀ ਗੱਲ ਪੈਂਦੀ ਹੈ।
ਹੋਰ ਵਿਚਾਰੇ ਦੀ।
ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦਾ ਸੀ, ਕੁਛ ਵੀ ਹੋ ਜੇ ਤੈਨੂੰ ਜੇ ਕੋਈ ਗੱਲਬਾਤ ਇੱਥੇ ਆ ਕੇ ਬੋਲਦੀ ਹੈ ਨਾ, ਮਗਰੋਂ ਡਾਂਗ ਚੱਕ ਲਈ ਹੁਣ, ਠੀਕ ਹੈ ਨਾ? ਕੁਛ ਨਹੀਂ ਹੁੰਦਾ ਗਾ, ਡਾਂਗ ਚੱਕ ਲਈ ਐਵੇਂ, ਇਹਨੇ ਤਾਂ ਹਟਣਾ ਹੀ ਨਹੀਂ ਬੋਲਣ। ਚੱਲ ਮੈਂ ਪਸ਼ੂਆਂ ਨੂੰ ਪਾਣੀ ਪਿਆ ਲਿਆਵਾਂ। ਕਿੱਥੇ ਸਿਆਪਾ ਗੱਲ ਨੂੰ ਪਿਆ।
ਲੈ ਕੰਜਰੀ ਮੌਨ ਨਾ ਬੈਠੀ ਸੀ ਚੌੜੀ ਹੋਈ, ਤੈਨੂੰ ਮੈਂ ਬੈਠਣ ਦਿੰਦੀ ਆ ਲੰਡਰ ਕਿਸੇ ਥਾਂ ਦੀ।
ਕੁੜੇ ਕੀ ਹੋ ਗਿਆ? ਕੀ ਬੜਬੜ?
ਤੇ ਕੀ ਹੋਣਾ ਸੀ, ਉਹ ਬੈਚਰ ਦੇਖ ਲੈ ਮੇਰੇ ਦੌੜੇ ਤੇ ਮੌਨ ਨਾਲ ਚੌੜੀ ਹੋਈ ਬੈਠੀ ਪੈਣੀ ਬੱਚਰੀ।
ਲੈ ਵੇਖ ਲੈ, ਉਹਨੇ ਤਾਂ ਭਾਈ ਬੈਠਣਾ ਹੀ ਐ, ਉਹਨੂੰ ਵੱਜਿਆ ਰੁੱਝਿਆ ਘਰ ਮਿਲ ਗਿਆ, ਹੋਰ ਉਹਨੇ ਕੀ ਚਾਹੀਦਾ?
ਪਰ ਇੱਕ ਗੱਲ ਸੁਣ ਲੈ ਬੰਤੋ, ਮੈਂ ਆਪਦੀ ਕੋਈ ਚੀਜ਼ ਨਹੀਂ ਇੱਧਰ ਛੱਡਦੀ, ਸਾਰੀਆਂ ਚੀਜ਼ਾਂ ਲੈ ਕੇ ਆਊ, ਉਹ ਨਾ ਵਰਤ ਲੈ ਨਾ ਕਿਹੜਾ ਆਪਦੇ ਪੇਕਿਆਂ ਤੋਂ ਲਿਆਈ ਆ ਉਹ।
ਸਹੀ ਗੱਲ ਐ, ਆਪਦੇ ਪੇਕਿਆਂ ਤੋਂ ਲਿਆਵੇ ਚਾਦਰਾਂ ਵਿਛਾ ਵਿਛਾ ਬੈਠਣਾ ਤਾਂ। ਨਾ ਕਿੱਕਰ ਸਿਆਂ ਨੀ ਕੁਛ ਬੋਲਿਆ?
ਕਿੱਕਰ ਸਾਂ ਬੋਲਣ ਜੋਗਾ ਛੱਡੇ ਹੀ ਨਹੀਂ, ਮੈਂ ਤਾਂ ਵਾਧੂ ਬੇਇੱਜ਼ਤੀ ਕਰੀ। ਹਾਂ
ਨੀ ਕਿੱਕਰ ਸਿਆਂ ਦੀ ਤੂੰ ਕੀ ਬੇਇੱਜ਼ਤੀ ਕਰੇਂਗੀ? ਉਹਦੇ ਕਰਮਾਂ ਨੂੰ ਪਿੱਟ ਜਿਹੜਾ ਉਹ ਭੈਣ ਦਾ ਖਸਮ ਜਿਹੜੇ ਨੇ ਰਿਸ਼ਤਾ ਕਰਾਇਆ
ਨਹੀਂ ਉਹ ਵੀ ਕੰਜਰ ਨਾਲ ਹੀ ਸੀ। ਹਾਂ ਆਹੋ ਉਹਨਾਂ ਦੇ ਘਰੇ ਪਤਾ ਨਹੀਂ ਕਿੱਥੋਂ ਨਿਕਲਿਆ ਉਧਰ ਉਹਦੇ ਨਾਲ ਰਲਿਆ ਫਿਰਦਾ, ਤੈਨੂੰ ਪਤਾ ਰੁਪਈਏ ਖਵਾਉਂਦਾ ਉਹ ਤਾਂ ਕਰਕੇ।
ਘਰੇ, ਉਹਨਾਂ ਦੇ ਘਰੇ। ਸਹੀ ਗੱਲ ਹੈ ਭਾਈ, ਉਹਨੇ ਰਿਸ਼ਤਾ ਕਰਾਇਆ, ਉਹਨੇ ਚਾਰ ਰੁਪਈਏ ਲਏ ਐ, ਤੇਰੀ ਕਿਉਂ ਸੁਣੂਗਾ ਉਹ ਅਗਲਾ?
ਹਾਂ ਚਾਰ ਰੁਪਈਏ ਕੀ ਲੈ ਗਈ, ਮੈਂ ਤਾਂ ਅੱਜ ਪੂਰੀ ਬੇਇੱਜ਼ਤੀ ਕਰੀ, ਮੈਂ ਤਾਂ ਪਾ ਲਿਆ ਸੀ ਗਲਮੇ 'ਚ ਹੱਥ। ਹਾਂ ਨਹੀਂ ਤੈਨੂੰ ਪਤਾ ਰੁੜ ਜਾਣਾ ਕਿੱਕਰ, ਕਿੱਕਰ ਉਹਦੀ ਮਿਹਰ ਕਰੇ ਹੈ।
ਢਾਹ ਲੈਂਦੀ ਮੇਰੇ ਪਿਓ ਦੇ ਸਾਲੇ ਨੂੰ।
ਲੈ ਇਹਨੂੰ ਵਿਚਾਰੇ ਨੂੰ ਕਿਉਂ ਕਹਿੰਦੀ ਤੂੰ, ਇਹਨੂੰ ਨਾ ਕੁਛ ਕਹਿ, ਆਏ ਨਾ ਕਹਿ।
ਲੈ ਭਾਈ, ਕਿੱਕਰ ਨੇ ਤਾਂ ਮੇਰ ਕਰਾਉਣੀ ਆ, ਉਹਦਾ ਘਰ ਬੰਨਿਆ ਤਾਂ ਕਰਕੇ ਹੁਣ ਤੇਰੀ ਮੇਰ ਥੋੜੀ ਕਰਾਊਗਾ ਉਹ।
ਮੈਂ ਤਾਂ ਕਸਰ ਨਹੀਂ ਛੱਡੀ ਭੈਣੇ, ਬੌਕਰ ਪਈ ਸੀ, ਫਿਰ ਮੈਂ ਉਹਨੂੰ ਕਹਿ ਕੇ ਆਈ ਆ, ਮੈਂ ਕਿਹਾ ਤੇਜਿਆ ਬਚ ਜਾ ਤੂੰ, ਮੇਰੇ ਪੁੱਤ ਦੇ ਹੱਥੋਂ ਨਹੀਂ ਬਚਦਾ, ਆ ਦੂਜੀ ਲੱਤ ਵੀ ਤੋੜੂ ਤੇਰੀ। ਮੈਂ ਕਿਹਾ ਹਾਂ
ਸਹੀ ਗੱਲ ਹੈ, ਹੈ ਤਾਂ ਉਹਦੀ ਲੱਤ ਤੋੜਨ ਵਾਲੀ, ਜਦੋਂ ਐਡਾ ਭੈੜਾ ਕੰਮ ਕਰਤਾ ਉਹਨੇ, ਤੇਰੇ ਪੁੱਤ ਦੇ ਸੱਤ ਕਿੱਲੇ ਖੰਝਾਏ ਐ।
ਅੱਜ ਮੈਨੂੰ ਡਾਂਗ ਡੂੰਗ ਮਿਲੀ ਨਹੀਂ ਉਹਨਾਂ ਦੇ, ਬੌਕਰ ਹੀ ਮਿਲੀ ਸੀ। ਬੌਕਰ ਨਾਲ ਤੈਨੂੰ ਪਤਾ ਕੀ ਹੁੰਦਾ, ਜੇ ਡਾਂਗ ਹੁੰਦੀ ਮੈਂ ਉਹਦੇ ਸਿਰ 'ਚ ਮਾਰਦੀ।
ਤੇ ਡੋਲਾ
ਹਾਂ ਡੋਲਾ ਖੜਾ ਸੀ, ਮੈਂ ਉਹਨਾਂ ਖੜੀ ਚੁੱਪ ਕਰਕੇ, ਮੈਂ ਕਿਹਾ ਜਿਹੜੀਆਂ ਝਾਕਦੀਆਂ ਨਾ ਮੋਟਰ ਮੋਟਰ ਖੁਸ਼ੀ ਨੂੰ ਝਾਕ, ਤੈਨੂੰ ਇੱਥੇ ਰਹਿਣ ਨਹੀਂ ਦਿੰਦੀ, ਕੁਛ ਮਰਜ਼ੀ ਹੋ ਜੇ। ਮੈਂ ਕਿਹਾ ਹਾਂ।
ਚੱਲ ਕੋਈ ਨਾ, ਤੂੰ ਜਾ ਕੇ ਆਰਾਮ ਕਰ ਲੈ, ਮੈਂ ਨਾ ਬਲੱਡ ਵਧਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਨਹੀਂ ਇਹ ਕੰਜਰੀ ਰਾਮ ਕਿੱਥੇ ਕਰਨ ਦਿੰਦੀ ਐ? ਹੁਣ ਮੇਰੇ ਕਰਮਾਂ 'ਚ ਰਾਮ ਕਿੱਥੇ ਬੰਤ, ਹੁਣ ਤਾਂ ਗਿਆ। ਹਾਂ
ਫਿਰ ਹੁਣ ਕੋਈ ਹੱਲ ਵੀ ਨਹੀਂ ਭੈਣੇ, ਹੁਣ ਕਰੀਏ ਕੀ? ਜੇ ਮੇਰੇ ਵਰਗੀ ਦਾ ਫਾਹ ਪੈਂਦਾ ਹੋਵੇ ਤਾਂ ਲੱਗੋ ਤਾਂ ਨਹੀਂ ਫੜ ਕੇ ਕੱਢ ਦੇਗੇ ਘਰੋਂ।
ਕੋਈ ਨਾ, ਇਹ ਹੱਲ ਤਾਂ ਕਰਾਂਗੇ, ਤੂੰ ਧੀਰੀ ਰਹਿ, ਤੂੰ ਦੇਖੀ ਜਾਈ ਕੀ ਬਣਦਾ। ਤੇਲ ਦੇਖ, ਤੇਲ ਦੀ ਧਾਰ ਦੇਖ।
ਨਹੀਂ ਮੈਨੂੰ ਤਾਂ ਆਪ ਦਿਨ ਰਾਤ ਟੇਕ ਨਹੀਂ ਆਉਂਦੀ, ਮੈਨੂੰ ਤਾਂ ਐ ਆਉਂਦਾ ਵੀ ਜਵਾਕ ਪਾਲਦਾ ਸੀ, ਚੱਲ ਆਪਦੇ ਚੌਦਾਂ ਕਿੱਲਿਆਂ ਦੀ ਵਾਹੀ ਕਰਦੇ ਸੀ, ਠਾਠ ਮਾਰਦੇ ਸੀ। ਹੈ
ਨਹੀਂ ਰੋੜ ਜਾਣੇ ਨੇ, ਐਡੇ ਐਡੇ ਕਾਂਟੇ ਕਰਾ ਕੇ ਦੇ ਰੱਖੇ ਉਹਨੂੰ ਲੈ।
ਉਹ ਤਾਂ ਭਾਈ ਸਭ ਕੁਝ ਹੀ ਦੇਊਗਾ ਹੁਣ, ਸਾਰਾ ਕੁਝ ਉਹਦਾ ਘਰ-ਬਾਰ, ਸਾਰਾ ਕੁਝ, ਜ਼ਮੀਨ ਸਭ ਕੁਝ ਉਹਦਾ ਹੀ ਹੈ।
ਹਾਂ ਕੰਜਰ ਨਾ ਹੋਵੇ ਤਾਂ ਮੈਨੂੰ ਗੁੱਸਾ ਬਹੁਤ ਚੜੀ ਜਾਂਦਾ,
ਹਾਂ, ਤਿੰਨੇ ਪਸ਼ੂ ਸੂਣ ਵਾਲੇ ਐ, ਪਤਾ ਤੈਨੂੰ?
ਤਾਂ ਹੀ ਤਾਂ ਚੌੜਾ ਹੋ ਰਿਹਾ, ਪਤਾ ਮੈਨੂੰ।
ਹਾਂ
ਹਾਂ ਮੈਂ ਤਾਂ ਇਹ ਸੋਚਿਆ ਸੀ, ਮੈਂ ਕਿਹਾ ਇੱਕ ਗਾਂ ਸੂਪੀ ਜਦੋਂ ਇਹਨੂੰ ਵੇਚ ਦਾਂਗੇ, ਚੱਲ ਹੈ ਆ ਦੋ ਰੱਖ ਲਾਂਗੇ, ਮੌਨ ਨਾ ਉਹ ਸਾਹਮਣੇ ਬੈਠਾ।
ਆਹੋ, ਹੁਣ ਹੈ ਨੀ ਦੁੱਧ ਤਾਂ ਤੁਹਾਡੇ ਕਰਮਾਂ 'ਚ ਮੁੱਕ ਗਿਆ ਬਸ ਉਹ ਤਾਂ ਹੁਣ।
ਹਾਂ
ਚੱਲ ਕੋਈ ਨੀ, ਜਾਂਦੀ ਆ, ਮੈਨੂੰ ਵੀ ਚਿਰ ਲੱਗੀ ਜਾਂਦਾ।
ਚੱਲ ਚੰਗਾ, ਜਾਨੀ ਮਾਰ ਲਈ ਗੇੜਾ ਫੇਰ, ਠੀਕ ਹੈ ਨਾ?
ਚੰਗਾ ਫੇਰ ਆਉਂਗੀ। ਕੋਈ ਨੀ, ਕੋਈ ਨਾ,
ਮੇਰੇ ਤਾਂ ਕਰਮਾਂ 'ਚ ਜਿਹੜੇ ਦੁੱਖਾਂ ਰੋਈ ਜਾਂਦੀ ਐ ਮੈਂ ਤਾਂ ਕਰਮਾਂ 'ਚ।
ਕੋਈ ਕੋਈ ਨਾ,
ਹਾਂ ਇਹ ਤਾਂ ਕੰਜਰ ਨੂੰ ਪਹਿਲਾਂ ਮੈਨੂੰ ਤਾਂ ਪਤਾ ਸੀ ਉਦੋਂ ਮਾਰ ਦਾਂਦੀ ਇਹਨੂੰ। ਹਾਂ।
ਚੱਲ ਕੋਈ ਨਾ, ਹੁਣ ਕਿ ਆਪਣੇ ਘਰੇ ਤੋਂ ਕੀ ਬਣਦਾ, ਵਗ ਜਾ ਘਰੇ। ਕਿਵੇਂ ਟੱਪਦੀ ਫਿਰਦੀ ਆ ਗਲੀਆਂ 'ਚ, ਪੂਰੇ ਸੱਤ ਕਿੱਲੇ ਖੁੱਸੇ ਆ ਹੱਥੋਂ, ਹੁਣ ਕਾਲਜੇ ਨੂੰ ਅੱਗ ਲੱਗੀ ਪਈ ਆ। ਹੁਣ ਤੈਨੂੰ ਕਿੱਥੇ ਟੁੱਕ ਚੰਗਾ ਲੱਗਦਾ ਹੈ? ਹੁਣ ਤਾਂ ਤੈਨੂੰ ਬੁਰੇ ਦਿਖਾਈ ਦਿੰਦਾ, ਦਿਨੇ ਵੀ ਓਡਾ ਤੇ ਰਾਤ ਵੀ ਓਡਾ। ਕਹਿੰਦੇ ਹੁੰਦੇ ਨਾ ਕਿ ਰਾਤਾਂ ਦੀ ਨੀਂਦ ਉੱਡ ਜਾਂਦੀ ਜਦੋਂ ਹੱਥ 'ਚੋਂ ਚੀਜ਼ ਜਾਂਦੀ ਆ। ਤੇਰੇ ਤਾਂ ਸੱਤ ਕਿੱਲੇ ਤੇ ਐਡਾ ਕਮਲਗੇ ਘਰ ਤੇ ਤਿੰਨ ਤੇਰੇ ਪਸ਼ੂ, ਸਭ ਕੁਝ ਹੀ ਗਿਆ ਹੱਥੋਂ। ਤੂੰ ਤਾਂ ਹੁਣ ਪਿੱਟਣਾ ਹੀ ਆ, ਪਿੱਟਦੀ ਫਿਰ ਕਰਮਾਂ ਨੂੰ।
ਅਤੀ ਗੱਲ ਆ, ਸਿਆਪਾ ਹੀ ਆ ਜਾਨ ਨੂੰ, ਕੰਮ ਹੀ ਨਹੀਂ ਨਿਬੜਦੇ। ਲੈ ਅੱਗ ਲੱਗਣੀ ਆ, ਪੈਪ ਵੀ ਵਿਚਾਲੇ ਸਿੱਟ ਰੱਖੀ ਆ ਵੀ ਇਹ ਤਾਂ ਇਕੱਠੀ ਕਰ ਦੋ ਕਿ ਸਾਰੇ ਮੇਰੇ ਜਾਨ ਨੂੰ ਸਿਆਪੇ ਆ। ਇੱਕ ਉਹ ਲੱਗ ਕੇ ਬਹਿ ਗਿਆ ਵੀ ਤੀਵੀਂ ਦੇ ਗੋਡੇ ਲੱਗ ਕੇ, ਅੱਗੇ ਸਾਰਾ ਕੰਮ ਨਿਬੇੜ ਦਿੰਦਾ ਸੀਗਾ, ਪਤਾ ਨਹੀਂ ਕਿੱਥੇ ਮੇਰੀ ਜਾਨ ਨੂੰ ਸਿਆਪੇ ਕੀਤੇ ਆ। ਬੇੜਾ ਤਾਂ ਤੀਜੇ ਦਾ ਬਹਿ ਜੇ, ਮੈਂ ਤਾਂ ਕਹਿੰਦੀ ਜਿਹਨੇ ਰਿਸ਼ਤਾ ਕਰਾਇਆ ਮਾਰੀ ਜਾਵੇ ਉਹ। ਇਹੋ ਜਿਹੀ ਕਲੈਣੀ ਮੈਂ ਤਾਂ ਕਹਿੰਦੀ ਭੱਜ ਜੇ ਕਿਸੇ ਨਾਲ, ਮੈਨੂੰ ਪਤਾ ਲੱਗ ਜੇ।
ਮਨਿੰਦਰ
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਠੀਕ ਹੈ?
ਮੈਂ ਤਾਂ ਠੀਕ ਆ, ਤੁਸੀਂ ਠੀਕ ਆ?
ਹਾਂ ਠੀਕ ਹੈ, ਵਧੀਆ।
ਆ ਜਾਓ ਬੈਠ ਜਾਓ। ਨਾ ਦੱਸ ਦਿੰਦੇ ਮੈਂ ਭੇਜ ਦਿੰਦੀ ਲਾਡੀ ਨੂੰ, ਚੜਾ ਲਿਆਉਂਦਾ ਅੱਡੇ ਤੋਂ।
ਬਸ ਮੈਂ ਤਾਂ ਆਪੇ ਆ ਗਈ, ਮੈਂ ਕਿਹਾ ਕੀ ਪਤਾ ਘਰੇ ਹੋਊਗਾ ਕਿ ਨਾ ਹੋਊਗਾ, ਕਿੱਧਰ ਗਿਆ ਹੋਊਗਾ ਉਹ।
ਹੂੰ ਹੈ ਵੀ ਨੀ ਘਰੇ, ਖੇਤ ਗਿਆ ਹੋਇਆ ਸੀ।
ਅੱਛਾ
ਹਾਂ ਤੇ ਹੋਰ ਵੀਰੇ ਵਰਗੇ ਠੀਕ ਆ ਘਰੇ?
ਸਾਰੇ ਠੀਕ ਆ, ਤੂੰ ਦੱਸ।
ਬਸ ਠੀਕ ਆ ਮੈਂ ਤਾਂ।
ਹਾਂ ਕੀ ਕਲੇਜਾ ਪਾ ਰੱਖਿਆ ਹੁਣ, ਕੀ ਕਹਿੰਦੇ ਐ?
ਬਥੇਰਾ ਕੁਛ ਕਹਿੰਦੇ ਆ, ਕੀ ਦੱਸਾਂ, ਜਾਨ ਨੂੰ ਸਿਆਪਾ ਕਰਤਾ ਮੇਰੀ ਨੂੰ। ਤੁਸੀਂ ਕਿਹੜਾ ਪੁੱਛ ਪੜਤਾਲ ਕੀਤੀ, ਤੁਹਾਨੂੰ ਪਤਾ ਨਹੀਂ ਸੀਗਾ ਉਦੋਂ ਚੱਕ ਕੇ ਰਿਸ਼ਤਾ ਕਰਤਾ।
ਲੈ ਐਂ ਕਿਵੇਂ ਰਿਸ਼ਤਾ ਕੀਤਾ? ਅਸੀਂ ਕੋਈ ਜਾਣ ਬੁੱਝ ਕੇ ਨਹੀਂ ਕੀਤਾ। ਉਹ ਤਾਂ ਇਹਨਾਂ ਨੇ ਇਹ ਕਿਹਾ ਸੀ ਵੀ ਚੌਦਾਂ ਕਿੱਲੇ ਜ਼ਮੀਨ ਦੇ ਆਉਂਦੇ ਆ ਮੁੰਡੇ ਨੂੰ।
ਹੁਣ ਕਰਾਓ ਪੂਰੇ ਚੌਦਾਂ ਕਿੱਲੇ ਹੈ, ਅਗਲਾ ਤਾਂ ਸ਼ਰੀਕ ਵਿਆਹ ਕਰਾ ਕੇ ਬੈਠ ਗਿਆ, ਲੈ ਗਿਆ ਸੱਤ ਕਿੱਲੇ, ਆ ਸੱਤ ਰਹਿ ਗਏ ਹੁਣ।
ਨਾ ਮੈਨੂੰ ਐਂ ਦੱਸ, ਜਦੋਂ ਉਹਨੇ ਵਿਆਹ ਕਰਾਉਣ ਨੂੰ ਕਿਹਾ, ਕੋਈ ਗੱਲਬਾਤ ਤੁਹਾਡੇ ਨਾਲ ਤਾਂ ਕੀਤੀ ਹੋਣੀ ਹੈਗੀ, ਕੋਈ ਮਾੜੀ ਮੋਟੀ ਜਾਂ ਇਹਦੇ ਨਾਲ ਨਿੱਜੜੀ ਨਾ ਕੀਤੀ ਹੋਣੀ ਐ?
ਹਾਂ ਨਹੀਂ ਜੀ ਮੰਮੀ ਜੇ ਕੀਤੀ ਹੁੰਦੀ ਤਾਂ ਅਸੀਂ ਹੁਣ ਕਦੋਂ ਦਿੰਦੇ ਸੀ ਵਿਆਹ?
ਅਸੀਂ ਅੱਗੇ ਕਿਤੇ ਇਹ ਜਿਹੀ ਗੱਲਾਂ ਹੋਣ ਦਿੱਤੀਆਂ? ਸਾਨੂੰ ਤਾਂ ਪਤਾ ਹੀ ਨਹੀਂ ਕਿਵੇਂ ਕਰ ਗਿਆ ਵਿਆਹ, ਸਾਨੂੰ ਤਾਂ ਬਾਅਦ ਚ ਪਤਾ ਲੱਗ ਜੇ ਘਰੇ ਬਿਠਾਤੀ ਲਿਆ ਕੇ।
ਨਾ ਉਦੋਂ ਤਾਂ ਤੇਰੀ ਸੱਸ ਬਾਹਲੀ ਚਲਾਕ ਬਣਦੀ ਸੀ ਵੀ ਬਸ ਮੈਂ ਹੀ ਹੈਗੀ, ਮੇਰੇ ਤੋਂ ਬਾਹਰ ਇਹ ਇੱਕ ਇੰਚ ਨਹੀਂ ਜਾਂਦਾਗਾ, ਤੇ ਹੁਣ
ਉਹ ਕੁਛ ਗੱਲਾਂ ਜੋਗੀ ਆ, ਪੱਲੇ ਉਹਦੇ ਵੀ ਕੁਛ ਨਹੀਂ, ਮੁੜ ਕੇ ਉੱਥੇ ਪੱਟ ਪਿੱਟੀ ਜਾਵੇ ਆਪਦੇ।
ਹਾਂ, ਹੁਣ ਪਿੱਟਣ ਨਾਲ ਕੀ ਬਣਦਾਗਾ?
ਹਾਂ ਆ
ਜਾਂ ਤਾਂ ਪਹਿਲਾਂ ਹੀ ਉਹਨੂੰ ਬੱਸ 'ਚ ਰੱਖਦੀ, ਹੁਣ ਪਿੱਟਦੀ ਐ।
ਨਾ ਘਰੋਂ ਵੀ ਨਹੀਂ ਕੱਢੀ ਗਈ, ਬਾਂਹ ਫੜ ਕੇ ਘਰੋਂ ਕੱਢ ਦਿੰਦੀ, ਕੀ ਕਰ ਦਿੰਦੀ ਇਹੋ ਜਿਹੀ ਦਾ ਉਹ ਦੱਸ।
ਤੇ ਸਹੀ ਗੱਲ ਹੈਗੀ, ਮੁੰਡੇ ਨੂੰ ਲਾਉਂਦੀ ਨਾਲ ਬਾਹਰ ਕੱਢਦੇ, ਜਦੋਂ ਪੰਚਾਇਤ ਦੇ ਵਿੱਚ ਤੁਹਾਡੀ ਗੱਲ ਹੋਈ ਵੀ ਹੈ ਵੀ ਹਾਂ ਭਾਈ ਵੀ ਇਹ ਜਵਾਕ ਪਾਲੂਗਾ, ਜ਼ਮੀਨ ਜਾਇਦਾਦ ਜਿਹੜੀ ਹੋਈ ਇਹ ਦੇਊਗਾ ਸਾਰੀ ਕੁਛ।
ਹਾਂ ਮੰਮੀ ਉਹ ਕਿਹੜਾ ਗੱਲ ਸੁਣਦਾ, ਉਹ ਤਾਂ ਆਪ ਚਾਚੇ ਦੇ ਮਗਰ ਲੱਗ ਜਾਂਦੀ। ਫਿਰ ਕੀ ਹੋ ਗਿਆ ਨਾ, ਚਾਚੇ ਨੇ ਚੱਲ ਵਿਆਹ ਕਰਾ ਲੈ, ਘਰ ਵਸਦਾ ਹੋ ਗਿਆ, ਲੈ ਦੱਸ।
ਆਹੋ ਫੇਰ ਕੀ ਹੋ ਗਿਆ?
ਮਗਰ ਲੱਗਦਾ ਪਤਾ ਨੀ ਕੀ ਘੋਲ ਕੇ ਸਿਰ ਚ ਪਾਇਆ, ਪਤਾ ਨੀ ਕਿੱਥੇ ਨਿਕਲੀ, ਕਿਹੜਾ ਦੱਸ ਕੇ ਜਾਂਦੀ ਆ।
ਨਾ ਹੁਣ ਕਿੱਧਰ ਨਿਕਲੀ ਹੈਗੀ ਉਹ?
ਜੇ ਪਤਾ ਹੋਵੇ ਨਾ, ਜੇ ਘਰੇ ਬੈਠੇ ਗੱਲਾਂ ਬਾਤਾਂ ਸੁਣੇ ਤਾਂ ਮੈਨੂੰ ਪਤਾ ਲੱਗੇ। ਸਾਰਾ ਦਿਨ ਕਾਲੇ ਕੱਛਦੀ ਰਹਿੰਦੀ ਆ। ਹੈ
ਫਿਰਦੀ ਰਹਿੰਦੇ ਲੋਕਾਂ ਦੇ ਭੌਂਕਦੀ, ਐ ਤਾਂ ਹੈ ਨਹੀਂ ਵੀ ਆਪਦੇ ਘਰੇ ਕੀ ਕੁਛ ਹੋਇਆ ਪਿਆਗਾ।
ਆ
ਆ ਜਾਂਦੇ, ਕੋਈ ਗੱਲ ਨਹੀਂ, ਮੈਂ ਇਹ ਕਰਦੀ ਆ ਇਹਦੇ ਨਾਲ ਗੱਲ।
ਮੇਰੀ ਗੱਲ ਸੁਣ ਲੈ, ਗੱਲ ਕਰਕੇ ਜਾਈ, ਮੈਂ ਤੈਨੂੰ ਦੱਸਤਾ ਮੰਮੀ।
ਗੱਲ ਕਰਕੇ ਕਿ ਮੈਂ ਇਹਨੂੰ ਇਹੀ ਗੱਲ ਕਹੂੰਗੀ ਭਾਈ ਜ਼ਮੀਨ ਜਿਹੜੀ ਚੌਦਾਂ ਕਿੱਲੇ ਹੋਈ ਹੈ ਤੇ ਚੌਦਾਂ ਕਿੱਲੇ ਪੂਰੀ ਕਰਾ ਸਾਡੀ ਇੱਥੇ।
ਹਾਂ ਬਸ ਪੂਰੀ ਚਾਹੀਦੀ ਆ, ਪੂਰਾ ਡਰਾ ਕੇ ਜਾਈ ਇਹਨਾਂ ਨੂੰ, ਤਾਂ ਹੀ ਸੱਦਿਆ ਮੈਂ ਤੈਨੂੰ।
ਹਾਂ ਕੋਈ ਗੱਲ ਨਹੀਂ, ਆਉਣ ਦੇ ਉਹਨੂੰ।
ਤੇ ਵੀਰੇ ਨੂੰ ਕਿਉਂ ਨੀ ਨਾਲ ਲੈ ਕੇ ਆਈ? ਚੰਗੀ ਤਨੇਸੜੀ ਦਿੰਦਾ ਇਹਨਾਂ ਨੂੰ।
ਲੈ ਕੰਜਰੀ ਮੌਨ ਨਾ ਬੈਠੀ ਸੀ ਚਮਕੀ, ਤੈਨੂੰ ਦਿੰਨੀ ਆ ਵਿਛਾਉਣ ਚਾਦਰਾਂ, ਕਰਦੀ ਆ ਕੀ ਨਖਰੀ। ਭੈਣ ਜੀ ਤੁਸੀਂ ਇਹ ਕਿਵੇਂ ਆ ਗਈ?
ਆਓ ਆ ਗਈ, ਆ ਜਾਓ ਆ ਜਾਓ ਭੈਣ ਜੀ, ਤੁਹਾਡੇ ਵਾਸਤੇ ਆਈ ਆ ਇੱਥੇ ਮੈਂ।
ਲੈ ਸਤਿ ਸ੍ਰੀ ਅਕਾਲ ਭੈਣ ਜੀ,
ਸਤਿ ਸ੍ਰੀ ਅਕਾਲ। ਬਸ ਠੀਕ ਹੈ, ਬਹਿ ਜਾਓ ਇੱਥੇ।
ਹੋਰ ਕਿਵੇਂ ਆਉਣਾ ਹੋਇਆ?
ਲੈ ਕਿਵੇਂ ਆਉਣਾ ਹੋਇਆ? ਕਿਉਂ ਮੈਂ ਆਪਦੀ ਧੀ ਦੇ ਘਰੇ ਆ ਨਹੀਂ ਸਕਦੀ? ਬਾਕੀ ਤੁਹਾਡੇ ਲੱਛਣ ਲਿਆਏ ਇੱਥੇ ਦੁਬਾਰੇ ਮੈਨੂੰ ਬੁਲਾ ਕੇ।
ਚੱਲ ਕੋਈ ਨਾ, ਵਧੀਆ ਭੈਣ ਜੀ, ਲੱਤੀਆਂ ਦਾ ਘਰ ਆ, ਕਦੋਂ ਮਰਜੀ ਆਵੇ ਮਾਂ ਪਿਓ, ਕਦੋਂ ਮਰਜੀ ਜਾਵੇ।
ਰਾਜੀ ਖੁਸ਼ੀ ਆਵੇ ਤਾਂ ਗੱਲ ਵੱਖਰੀ ਹੁੰਦੀ ਹੈ, ਤੇ ਜਿਹੜੇ ਤੁਹਾਡੇ ਕੁੱਤ ਕਲੇਸ਼ ਚ ਆਵੇ ਇਹ ਗੱਲ ਚੰਗੀ ਨਹੀਂ ਹੁੰਦੀ।
ਨਹੀਂ ਨਹੀਂ ਭੈਣ ਜੀ, ਇਹੋ ਜੀ ਤਾਂ ਕੋਈ ਗੱਲ ਨਹੀਂ। ਹੋਰ ਚਾਹ ਬਣਾਤੀ ਤੇਰੀ ਮੰਮੀ ਵਾਸਤੇ?
ਕੋਈ ਗੱਲ ਨੀ ਮੰਮੀ, ਚਾਹ ਵੀ ਪਿਆ ਦੂੰ, ਪਰ ਜਿਹੜੀ ਗੱਲ ਮੰਮੀ ਕਰਨ ਆਈ ਹੈ ਨਾ, ਤੁਸੀਂ ਉਹ ਕਰ ਲਓ।
ਕੋਈ ਗੱਲ ਨਹੀਂ, ਜਾ ਐ ਕਰ ਦੁੱਧ 'ਚ ਪੱਤੀ ਪਾ ਦੇ ਤੇਰੀ ਮੰਮੀ ਨੂੰ।
ਬਸ ਪੀਤੀ ਪਈ ਐ ਦੁੱਧ ਤੇ ਪੱਤੀ ਮੈਂ।
ਕੋਈ ਗੱਲ ਨੀ,
ਹੋਰ ਭੈਣ ਜੀ ਸਾਰੇ ਠੀਕ ਸੀ ਆਪਣੇ?
ਆਹੋ ਠੀਕ ਹੈ, ਸਾਨੂੰ ਕੀ ਹੋਣਾ ਸੀਗਾ। ਤੁਸੀਂ ਦੱਸੋ ਤੁਸੀਂ ਘਰੇ ਕੀ ਕਰ ਰੱਖਿਆ ਹੈਗਾ?
ਚੱਲ ਚੱਲ। ਨਹੀਂ ਨਹੀਂ ਕੋਈ ਗੱਲ ਨਹੀਂ, ਸਾਡੇ ਘਰੇ ਤਾਂ ਕੀ ਹੋ ਗਿਆ ਸਾਨੂੰ?
ਕਿਉਂ? ਮੈਨੂੰ ਸਾਰੀ ਗੱਲ ਮਨਿੰਦਰ ਨੇ ਦੱਸਤੀ। ਮੇਰੀ ਸੁਣ ਲਓ ਗੱਲ ਭੈਣ ਜੀ, ਚੌਦਾਂ ਕਿੱਲਿਆਂ ਤੇ ਮੈਂ ਕੁੜੀ ਨੂੰ ਵਿਆਹਿਆ ਸੀ ਤੇ ਮੇਰੀ ਕੁੜੀ ਦੇ ਚੌਦਾਂ ਕਿੱਲੇ ਪੂਰੇ ਕਰਕੇ ਦੋ, ਜਿਵੇਂ ਮਰਜ਼ੀ ਕਰੋ। ਹੁਣ
ਕੋਈ ਨਾ ਭੈਣ ਜੀ, ਲੈ ਜ਼ਮੀਨ ਕਿੱਧਰ ਜਾਂਦੀ ਆ? ਲਾਡੀ ਦੀ ਜ਼ਮੀਨ ਹੈ, ਲਾਡੀ ਕੋਲ ਹੀ ਰਹੂਗੀ।
ਲਾਡੀ ਦੀ ਜ਼ਮੀਨ ਲਾਡੀ ਕੋਲ ਨਹੀਂ ਰਹਿੰਦੀ ਗੀ, ਸੱਤ ਕਿੱਲੇ ਜਦੋਂ ਅਗਲੇ ਨੇ ਵਿਆਹ ਕਰਾਇਆ ਨਾ ਤੇ ਨਾਲ ਹੀ ਲੈ ਜਾਣਗੇ ਉਹਦੇ।
ਕੱਲ ਨੂੰ ਕੋਈ ਜਵਾਕ ਜੱਲਾ ਹੋ ਜਾਊਗਾ ਹੈ, ਉਹ ਆਪਾਂ ਨੂੰ ਕਿਉਂ ਦੇਊਗਾ?
ਹਾਂ
ਲਾਡੀ ਕੀ ਲੱਗਦਾ, ਨੇੜਿਓਂ ਲੱਗਦਾ ਲਾਡੀ ਉਹਦੇ। ਫਿਰ
ਕੋਈ ਨਾ ਪੁੱਤ, ਤੂੰ ਹੀ ਨਾ ਘਬਰਾ, ਤੈਨੂੰ ਜਿਹੜੀ ਗੱਲ ਕਹੀ ਹੈ ਨਾ ਉਹੀ ਹੋਊਗੀ।
ਕੀ ਕਿਉਂ ਨਾ ਕਹਾਂ, ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਕਿੰਨੇ ਦਿਨ ਹੋ ਗਏ।
ਤੂੰ ਮੇਰੇ ਹੁੰਦੇ ਕਿਉਂ ਟੈਨਸ਼ਨ ਲੈਣੀ ਹੈ ਪੁੱਤ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਸਾਰਾ ਕੁਝ ਠੀਕ ਹੋ ਜਾਊਗਾ। ਹਾਂ
ਹੁਣ ਤੂੰ ਕਿਵੇਂ ਠੀਕ ਕਰੇਂਗੀ ਜਦੋਂ ਅਗਲੀ ਆ ਕੇ ਬਹਿ ਗਈ ਹੈ? ਕਿਵੇਂ ਕੱਢੇਂਗੀ ਉਹਨੂੰ ਘਰੋਂ? ਨਾ ਉਹ ਅਗਲਾ ਜਿਹੜਾ ਉਹਨੂੰ ਵਿਆਹ ਲਿਆਇਆ, ਉਹ ਘਰੋਂ ਕੱਢ ਦੂਗਾ ਉਹਨੂੰ? ਨਾਲੇ ਉਹ ਸ਼ਰੀਕ ਆ ਤੁਹਾਡਾ, ਸ਼ਰੀਕ ਇੱਥੇ ਜੰਮ ਕੇ ਦਿਖਾਊਗਾ ਹੁਣ।
ਮੈਂ ਤਾਂ ਕੋਈ ਸ਼ਰੀਕ ਨਹੀਂ ਜੰਮਣ ਦਿੰਦੀ। ਦੇਖ ਲਾ ਮਾਂ, ਜੇ ਮੇਰੀ ਜ਼ਮੀਨ 'ਚ ਇੱਕ ਓੜਾ ਵੀ ਵਗ ਗਿਆ ਨਾ ਤਾਂ ਦੇਖ ਲਈ, ਮੈਂ ਚੁੰਨੀ ਚੱਕ ਕੇ ਮੈਂ ਪੇਕੇ ਵਗ ਜਾਣਾ। ਤੂੰ ਵਿਆਹ ਲਈ ਮੁੰਡਾ ਦੂਜੇ ਥਾਂ ਨਾਲ, ਤੁਹਾਡੇ ਤੇ ਕੇਸ ਕਰੂੰਗੀ ਫਿਰ ਮੈਂ।
ਨਹੀਂ ਮਨਿੰਦਰ ਪੁੱਤ, ਕਿਧਰੇ ਨਹੀਂ ਜਾਂਦੀ ਜ਼ਮੀਨ, ਸਾਰੀ ਜ਼ਮੀਨ ਤੇਰੀ ਰਹੂਗੀ।
ਕਿਵੇਂ ਰਹੂਗੀ
ਜਾਂਦੀ ਕਿਉਂ ਨਹੀਂ ਭੈਣ ਜੀ, ਹੁਣ ਜਾਊਗੀ। ਜਦੋਂ ਅਗਲਾ ਜਾ ਕੇ ਅੱਡ ਬੈਠ ਗਿਆ ਨਾ ਸ਼ਰੀਕ ਤੁਹਾਡਾ, ਜ਼ਮੀਨ ਤਾਂ ਆਪਦੀ ਲੈ ਕੇ ਜਾਊਗਾ, ਜ਼ਮੀਨ ਕਿਵੇਂ ਤੁਹਾਨੂੰ ਛੱਡ ਜੂਗਾ?
ਨਹੀਂ ਨਹੀਂ ਭੈਣ ਜੀ, ਇਹ ਸਾਨੂੰ ਵਹਿਮ ਹੈ, ਕਿਤੇ ਨਹੀਂ ਜਾਂਦੀ ਜ਼ਮੀਨ, ਇੱਥੇ ਹੀ ਰਹੂਗੀ ਸਾਰਾ ਕੁਝ।
ਨਹੀਂ ਸਾਨੂੰ ਵਹਿਮ ਨਹੀਂ ਹੈਗਾ, ਸਾਡੇ ਅੱਖੀ ਅਸੀਂ ਦੇਖੀ ਜਾਂਦੀਆਂ ਸਾਰਾ ਕੁਛ, ਵਹਿਮ ਨਹੀਂ।
ਮਾਂ? ਮਿੱਠੇ ਪੋਚੇ ਤਾਂ ਨਾ ਹੀ ਮਾਰ, ਮੈਂ ਤੈਨੂੰ ਦੱਸਤਾ। ਗੱਲ ਨਿਬੇੜ ਲਾ, ਪੰਚਾਇਤ ਇਕੱਠੀ ਕਰ ਲਾ, ਜ਼ਮੀਨ ਹੁਣ ਲਾਡੀ ਦੇ ਨਾਮ ਕਰਾ ਦੇ, ਮੈਂ ਦੱਸੀ ਜਾਨੀ ਆ ਤੈਨੂੰ।
ਨਾ ਜਦੋਂ ਤੂੰ ਰਿਸ਼ਤਾ ਲੈਤਾ ਸੀ ਉਦੋਂ ਤਾਂ ਤੂੰ ਹਿੱਕ ਥਾਪੜਦੀ ਸੀ ਵੀ ਚੌਦਾਂ ਦੇ ਚੌਦਾਂ ਕਿੱਲੇ ਮੇਰੇ ਮੁੰਡੇ ਦੇ ਆ, ਤੇ ਅੱਜ ਕੀ ਹੋ ਗਿਆ?
ਕੋਈ ਨਾ ਭੈਣ ਜੀ, ਹੁਣ ਵੀ ਮੇਰੇ ਪੁੱਤ ਦੇ ਹੀ ਹੈ ਚੌਦਾਂ ਕਿੱਲੇ। ਹਾਂ
ਕਿਵੇਂ ਤੇਰੇ ਪੁੱਤ ਦੇ ਆ ਮਾਂ? ਮੈਨੂੰ ਐਂ ਦੱਸ ਦੇ ਕਿਹੜੇ ਪਾਸੇ ਤੇਰੇ ਪੁੱਤ ਦੇ ਆ?
ਮਨਿੰਦਰ ਪੁੱਤ, ਤੈਨੂੰ ਤਾਂ ਸਾਰਾ ਪਤਾ ਹੀ ਹੈ ਨਾ, ਤੂੰ ਬੋਲ ਨਾ, ਜਾਂ ਤੇਰੀ ਮੰਮੀ ਨੂੰ ਚਾਹ ਬਣਾ ਕੇ ਲਿਆ ਕੇ ਦੇ।
ਮੈਨੂੰ ਕੀ ਪਤਾ, ਮੈਂ ਤਾਂ ਪਿਆ ਦੂ ਚਾਹਾਂ, ਕੋਈ ਗੱਲ ਨਹੀਂ, ਕਿਤੇ ਨਹੀਂ। ਮੈਂ
ਚਾਹਾਂ ਚੂਹਾਂ ਦੀ ਮੈਨੂੰ ਕੋਈ ਲੋੜ ਨਹੀਂ, ਜਿਹੜੀ ਮੈਂ ਗੱਲ ਕਹਿੰਦੀ ਆ, ਨਾਲੇ ਤਾਂ ਮੁੰਡੇ ਨੂੰ ਸੱਦੋ, ਨਾਲੇ ਮੇਰੇ ਪੁੱਤ ਦੀ ਜ਼ਮੀਨ ਪੂਰੀ ਕਰਕੇ ਦਿਓ ਮੇਰੀ ਧੀ ਦੀ।
ਕੋਈ ਨਾ ਭੈਣ ਜੀ, ਆ ਜਾਂਦਾ ਮੁੰਡਾ ਵੀ ਆ ਜਾਂਦਾ, ਐਵੇਂ ਤੁਸੀਂ ਘਬਰਾਉਣੇ ਕਿਉਂ ਆ? ਲੈ ਦੱਸ, ਜਾ ਚਾਹ ਕਰਕੇ ਲਿਆ ਨਾ
ਲੈ ਹਜੇ ਅਸੀਂ ਘਬਰਾਵੇ ਨਾ ਹੈ, ਜਿਹੜੀ ਸਾਡੇ ਨਾਲ ਗੱਲ ਕੀਤੀ ਸੀ ਉਹਦੇ ਵਿੱਚ ਅੱਧ ਵੀ ਨਹੀਂ ਰਿਹਾ ਤੁਹਾਡਾ, ਹਜੇ ਅਸੀਂ ਘਬਰਾਈਏ ਨਾ।
ਸਾਰਾ। ਕੋਈ ਨਾ ਭੈਣ ਜੀ, ਸਾਰਾ ਕੁਛ ਹੈ, ਕੋਈ ਨਾ, ਆਪਾਂ ਹੌਲੀ ਗੱਲ ਕਰੋ, ਬੋਲੋ ਨਾ।
ਨਾ ਮੈਨੂੰ ਐਂ ਦੱਸ ਮਾਂ, ਕਰ ਲਈ ਤੇਜੇ ਨਾਲ ਗੱਲ? ਕੀਤੀ ਤੂੰ ਤੇਜੇ ਨਾਲ ਗੱਲ ਹੈ? ਉਹਨੇ ਰਿਸ਼ਤਾ ਕਰਾਇਆ, ਕਿਉਂ ਕਰਾਇਆ ਪੁੱਛ ਉਹਨੂੰ।
ਗੱਲ ਸੁਣ ਮੇਰੀ, ਮੈਂ ਲਾਡੀ ਨੂੰ ਕਿਹਾ, ਉਹ ਤੇਜੇ ਨੂੰ ਦੇਖਣ ਗਿਆ ਵੀ ਹੈਗਾ ਕਿ ਨਾ ਕਰੇ।
ਹਾਂ ਹੂੰ ਨਾ ਪਤਾ ਨਹੀਂ ਕਿੱਥੋਂ ਆਈ ਹੈ, ਕਿੱਥੋਂ ਦੀ ਹੈ, ਕੀ ਹੈ ਕੀ ਨਹੀਂ,
ਨਾ ਮੈਨੂੰ ਐਂ ਦੱਸ, ਜਦੋਂ ਅਗਲੇ ਨੇ ਐਡਾ ਵੱਡਾ ਕਦਮ ਚੱਕਿਆ, ਤੁਹਾਨੂੰ ਮਾੜੀ ਮੋਟੀ ਤਾਂ ਖਬਰ ਦਿੱਤੀ ਹੋਣੀ ਐ, ਐਵੇਂ ਤਾਂ ਨਹੀਂ ਅਗਲਾ ਲਿਆਇਆ ਘਰੇ ਉਹਨੂੰ।
ਸਾਰੇ ਪਤਾ ਮਾਂ ਇਹਨਾਂ ਨੂੰ, ਜਾਣ ਕੇ ਮੇਰੇ ਤੋਂ ਲੁਕੋ ਰੱਖਦੇ ਆ ਇਹ, ਮੇਰੇ ਨਾਲ ਚਲਾਕੀਆਂ ਕਰਦੇ ਨੇ।
ਪੁੱਤ ਕਿਉਂ ਬੋਲੀ ਜਾਂਦੀ ਹੈ ਮਨਿੰਦਰ, ਕਾਹਦੀ ਚਲਾਕੀ ਕਰ ਲਈ?
ਕਿਉਂ ਬੋਲਾਂ? ਬੋਲੂੰਗੀ ਮੈਂ ਤਾਂ, ਮੈਂ ਤਾਂ ਬੋਲੂੰਗੀ, ਕੋਈ ਨਹੀਂ ਹਟਾ ਸਕਦਾ ਮੈਨੂੰ ਬੋਲਣ।
ਕੋਈ ਗੱਲ ਨਹੀਂ,
ਹੋਰ ਕੀ ਕਰੇ ਫਿਰ ਹੁਣ, ਬੋਲੇ ਨਾ ਤਾਂ ਇਹ ਇਹ ਤੁਹਾਨੂੰ ਕਹਿ ਸਕਦੀ ਹੈਗੀ, ਉਹਦੇ ਅਗਲੇ ਦੇ ਕਿੱਦਾਂ ਗਏ ਡਾਂਗ ਮਾਰੇ।
ਕੋਈ ਨਾ ਭੈਣ ਜੀ, ਤੁਸੀਂ ਮਾੜਾ ਜਿਹਾ ਚੁੱਪ ਕਰਾਓ ਮਨਿੰਦਰ ਨੂੰ, ਕੋਈ ਗੱਲ ਨਹੀਂ, ਆਪਾਂ ਕਰਦੇ ਆਂ ਗੱਲ।
ਉਹ ਤਾਂ ਗੱਲ ਪੈਂਦਾ ਕਿਉਂ?
ਇਹਨੂੰ ਤਾਂ ਮੈਂ ਚੁੱਪ ਕਰਾ ਦੂੰਗੀ, ਜ਼ਮੀਨ ਪੂਰੀ ਕਰ ਦੇ ਇੱਥੇ, ਕਰਾ ਦਿੰਨੀ ਆ ਚੁੱਪ ਇਹਨੂੰ ਮੈਂ।
ਚੱਲ ਮੈਂ ਤਾਂ ਚੁੱਪ ਕਰ ਜਨੀ, ਮੈਂ ਤੇਰੀ ਮਾਂ ਨਾਲ ਵਗ ਜਨੀ, ਚੁੱਪ ਹੀ ਚੁੱਪ ਆ ਮੈਂ ਤਾਂ ਬਸ,
ਨਾ ਕਾਲੇ ਨੇ ਤੈਨੂੰ ਕੀ ਗੱਲ ਕਹੀ ਹੈ ਵੀ ਤੇਰੀ ਜ਼ਮੀਨ ਹੈ, ਤੈਨੂੰ ਦਵਾਉਂ ਭੈਣੇ, ਤੂੰ ਉਹੀ ਬੋਲੀ ਜਾਂਦੀ ਹੈ।
ਚੁੱਪ ਹੀ ਆ ਮੈਂ ਤਾਂ, ਚੁੱਪ ਹੀ। ਮਾਂ ਖੜੀ ਹੋ, ਕੋਈ ਫਾਇਦਾ ਨਹੀਂ ਮੱਥਾ ਮਾਰਦਾ ਇਸ ਬੁੜੀ ਨਾਲ। ਤੂੰ ਚੱਲ ਆ ਜਾ, ਤੈਨੂੰ ਚਾਹ ਪਿਆਵਾਂ ਅੰਦਰ, ਆਪਾਂ ਤਾਂ ਆਪ ਹੀ ਕੋਈ ਹੀਲਾ ਕਰਾਂਗਾ।
ਮੇਰੀ ਗੱਲ ਸੁਣ ਲੈ ਭੈਣ ਜੀ, ਜ਼ਿਆਦਾ ਇੱਥੇ ਕਰਦੇ ਜ਼ਮੀਨ ਪੂਰੀ, ਠੀਕ ਹੈ? ਜੇ ਤੂੰ ਜ਼ਮੀਨ ਪੂਰੀ ਨਹੀਂ ਕਰ ਸਕਦੀ ਤਾਂ ਮੈਂ ਆਪਦੀ ਧੀ ਨੂੰ ਲੈ ਕੇ ਜਾਊਂਗੀ।
ਤੂੰ ਖੜੀ ਹੋ,
ਨਹੀਂ ਨਹੀਂ ਭੈਣ ਜੀ, ਗੱਲ ਸੁਣੋ ਮੇਰੀ,
ਹਾਂ।
ਬਸ ਹੋਈ ਪਈ ਆ ਗੱਲ, ਆ ਜਾ।
ਗੱਲ ਸੁਣੋ ਭੈਣ ਜੀ ਤੁਸੀਂ ਮੇਰੀ, ਐ ਥੋੜਾ ਲੈ ਕੇ ਜਾਓਗੇ ਮਨਿੰਦਰ ਨੂੰ ਨਾਲ।